ਅੱਜ ਆਪਾਂ ਗੱਲ ਕਰਾਂਗੇ ਜੀ ਪਟਿਆਲੇ ਜ਼ਿਲ੍ਹੇ ਦੇ ਪਿੰਡ ਨੂਰਪੁਰੇ ਦੀ, ਤੇ ਇਸ ਪਿੰਡ ਦੇ ਵਿੱਚ ਬਣਿਆ ਹੋਇਆ ਜੀ ਈਕੋ ਫਾਰਮ, ਜਾਣੀ ਕਿ ਐਗਰੀ ਫਾਰਮ। ਤੇ ਇਸ ਦੇ ਵਿੱਚ ਬਹੁਤ ਹੀ ਸੋਹਣਾ ਬਣਿਆ ਹੋਇਆ ਜੀ ਇੱਕ ਪੂਲ, ਤੇ ਹੋਰ ਇਹਦੇ ਆਲੇ ਦੁਆਲੇ ਲਾ ਕੇ ਦਰਖਤ ਤਾਂ ਬਹੁਤ ਹੀ ਵਧੀਆ ਗਰੀਨਰੀ ਬਣਾਈ ਗਈ ਹੈ, ਤੇ ਇਹਦੇ ਵਿੱਚ ਹੱਟ ਵਗੈਰਾ ਵੀ ਬਹੁਤ ਹੀ ਸੋਹਣੀਆਂ ਬਣੀਆਂ ਹੋਈਆਂ ਨੇ। ਤੇ ਬਾਕੀ ਇਸ ਫਾਰਮ ਦੇ ਵਿੱਚ ਬੱਚਿਆਂ ਦੇ ਖੇਡਣ ਲਈ ਗੇਮਾਂ ਬਹੁਤ ਹੀ ਜ਼ਿਆਦਾ ਨੇ, ਕਿਉਂਕਿ ਛੁੱਟੀਆਂ ਦੇ ਵਿੱਚ ਬੱਚੇ ਆਉਂਦੇ ਨੇ ਤਾਂ ਇਸ ਪੂਲ ਤੇ ਨਹਾਉਂਦੇ ਨੇ ਤੇ ਗੇਮਾਂ ਨੂੰ ਇੰਜੋਏ ਕਰਦੇ ਨੇ। ਤੇ ਬਾਕੀ ਇਸ ਫਾਰਮ ਦੇ ਵਿੱਚ ਇੱਕ ਬਣੀ ਹੋਈ ਹੈ ਜੀ ਬਹੁਤ ਹੀ ਸੋਹਣੀ ਝੀਲ, ਤੇ ਬਾਕੀ ਹੋਰ ਅੱਗੇ ਪ੍ਰੋਜੈਕਟ ਬਹੁਤ ਹੀ ਵਧੀਆ ਲੱਗ ਰਹੇ ਨੇ ਤੇ ਉਹਨਾਂ ਦਾ ਹਜੇ ਕੰਮ ਚੱਲ ਰਿਹਾ ਹੈ। ਤੇ ਇਹ ਸਾਰਾ ਫਾਰਮ ਬਣਾਇਆ ਹੈ ਜੀ ਗੁਰਜਿੰਦਰ ਸਿੰਘ ਸੰਧੂ ਨੇ। ਤੇ ਅੱਜ ਆਪਾਂ ਬਾਈ ਜੀ ਹੁਰਾਂ ਨਾਲ ਕਰਾਂਗੇ ਗੱਲਬਾਤ ਤੇ ਨਾਲੇ ਇਹ ਫਾਰਮ ਬਾਰੇ ਜਾਣਾਂਗੇ ਤੇ ਨਾਲੇ ਤੁਹਾਨੂੰ ਵੀ ਕਰਾਵਾਂਗੇ ਜੀ ਇਸ ਫਾਰਮ ਦੀ ਸਾਰੀ ਸੈਰ ਵੀ ਇਹਦੇ ਵਿੱਚ ਕੀ ਕੀ ਬਣਿਆ ਹੋਇਆ ਤੇ ਵੇਖਣ ਯੋਗ ਬਹੁਤ ਹੀ ਜ਼ਿਆਦੀਆਂ ਚੀਜ਼ਾਂ ਨੇ ਜੀ। ਤੇ ਆਜੋ ਜੀ ਸਾਡੇ ਨਾਲ ਬਣ ਕੇ ਰਹੋ ਤੇ ਤੁਹਾਨੂੰ ਕਰਾਉਂਦੇ ਆ ਜੀ ਇਸ ਫਾਰਮ ਦੀ ਸੈਰ।
ਇਹ ਹੈਗਾ ਜੀ ਐਗਰੀ ਫਾਰਮ ਹੈ ਇਹ।
ਠੀਕ ਹੈ ਜੀ।
ਇਹਨੂੰ ਇਕੋ ਫਾਰਮ ਵੀ ਕਹਿੰਦੇ ਨੇ।
ਠੀਕ ਹੈ।
ਯਾਨੀ ਕਿ ਇਹ ਐਗਰੀਕਲਚਰ ਦਾ ਹੀ ਕਨਸੈਪਟ ਹੈ, ਇਹ ਐਗਰੀਕਲਚਰ ਨਾਲ ਜੁੜੀ ਹੋਈ ਚੀਜ਼ ਆ।
ਠੀਕ ਹੈ ਜੀ।
ਇਹਦੇ 'ਚ ਕੁਝ ਵੀ ਚੀਜ਼ ਆ ਜਿਹੜੀ ਉਹ ਵੇਸਟ ਨਹੀਂ ਹੈਗੀ। ਜੇ ਪਾਣੀ ਹੈ ਸਾਡਾ ਤਾਂ ਪਾਣੀ ਵੀ ਵੇਸਟ ਨਹੀਂ, ਇਹ ਪਾਣੀ ਅਸੀਂ ਪਲਾਂਟ ਨੂੰ ਪਾਉਂਦੇ ਹਾਂ। ਸਾਰੇ ਜਿਹੜੇ ਸਾਡੇ ਕੋਲ ਪੰਦਰਾਂ ਹਜ਼ਾਰ ਪਲਾਂਟਸ ਨੇ, ਇਹ ਪਾਣੀ ਉਹਨਾਂ ਨੂੰ ਹੀ ਅਸੀਂ ਪਾ ਦਿੰਦੇ ਹਾਂ। ਜਾਂ ਇਹੀ ਪਾਣੀ ਜਦੋਂ ਅਸੀਂ ਖਾਲੀ ਕਰਦੇ ਹਾਂ, ਫਿਰ ਅਸੀਂ ਆਪਦੇ ਖੇਤ ਨੂੰ ਪਾ ਲੈਂਦੇ ਹਾਂ, ਖੇਤ ਦੇ ਵਿਚਾਲੇ ਖੜ੍ਹੇ ਹਾਂ। ਤਾਂ ਇਹ ਇਹ ਮੇਨ ਜਿਹੜਾ ਕਨਸੈਪਟ ਹੈ ਇਹ ਹੈਗਾ ਸੀ ਵੀ ਰੁੱਖਾਂ ਦਾ ਆਪਣੇ ਬਹੁਤ ਘਟਦਾ ਜਾਂਦਾ, ਤਾਂ ਮੇਨ ਵੀ ਇੱਥੇ ਪਲਾਂਟੇਸ਼ਨ ਹੋਵੇ ਤੇ ਇੱਥੇ ਗ੍ਰੀਨਰੀ ਰਵੇ ਤੇ ਇੱਕ ਆ ਕੇ ਗਰਮੀ 'ਚ ਰੂਹ ਦੀ ਸਕੂਨ ਮਿਲੇ ਆ ਕੇ ਇੱਥੇ।
ਠੀਕ ਹੈ।
ਤਾਂ ਇਹ ਇਹ ਮੇਨ ਇਹਦੀ ਥੋੜ੍ਹੀ ਜਿਹੀ ਮਗਜਮਾਰੀ ਵੀ ਹੁੰਦੀ ਹੈ, ਕਿਉਂਕਿ ਜਿਹੜੇ ਪੱਤੇ ਵਗੈਰਾ ਨੇ ਉਹ ਧੱਕੇ ਨਾਲ ਵਿੱਚ ਡਿੱਗ ਜਾਂਦੇ ਨੇ ਆ ਹਵਾ ਹੁਵਾ ਨਾਲ, ਉਹ ਫਿਰ ਉਹਨੂੰ ਸਾਫ਼ ਸਫਾਈ ਕਰਨ ਦਾ ਥੋੜ੍ਹੀ ਮਗਜਮਾਰੀ ਸਾਡੀ ਜ਼ਿਆਦਾ ਰਹਿੰਦੀ ਆ ਵੀ ਇਹਨੂੰ ਸਾਫ਼ ਸਫਾਈ ਕਰਨ ਦੀ।
ਸਹੀ ਗੱਲ ਹੈ। ਠੀਕ ਹੈ ਜੀ।
ਤੇ ਬਾਕੀ ਫਿਰ ਜਿਹੜੇ ਇੱਥੇ ਆਉਂਦੇ ਨੇ ਮਿੱਤਰ ਪਿਆਰੇ, ਉਹ ਵੇਖ ਕੇ ਉਹਨਾਂ ਦੀ ਰੂਹ ਖੁਸ਼ ਹੁੰਦੀ ਹੈ।
ਸਹੀ ਗੱਲ ਹੈ। ਤੇ ਬਾਈ ਜੀ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਅਸੀਂ ਹੁਣ ਕਈ ਮਤਲਬ ਇਹਨਾਂ ਪੂਲ ਤੇ ਜਾਈਦਾ, ਪਰ ਜਿਹੜਾ ਆਪਣੇ ਦੇਖ ਰਹੇ ਹਾਂ ਇੱਥੇ ਪੂਲ ਦਾ ਪਾਣੀ ਹੈ, ਇਹ ਬਹੁਤ ਹੀ ਜ਼ਿਆਦਾ ਸਾਫ਼ ਹੈ ਤੇ ਬਹੁਤ ਹੀ ਸੋਹਣਾ ਲੱਗਦਾ, ਥੱਲੇ ਤੱਕ ਧਰਤੀ ਦਿਸ ਰਹੀ ਹੈ ਤੇ ਕੋਈ ਬਿਲਕੁਲ ਕਿਸੇ ਤਰ੍ਹਾਂ ਦੀ ਗੰਦਗੀ ਨਹੀਂ ਹੈਗੀ।
ਜੀ।
ਤੇ ਬਾਈ ਜੀ ਜਿਵੇਂ ਹੁਣ ਇਹ ਮਤਲਬ ਇੰਨਾ ਪਾਣੀ ਸਾਫ਼ ਹੈ, ਇਸ ਨੂੰ ਜਿਵੇਂ ਸਾਫ਼ ਰੱਖਣਾ, ਤੇ ਤੁਸੀਂ ਇਹਦੇ ਬਾਰੇ ਰਾਜ ਦੱਸੋ ਵੀ ਇਹ ਜਿਹੜਾ ਆਪਣਾ ਪਾਣੀ ਹੈ ਵੀ ਇੰਨਾ ਸਾਫ਼ ਕਿਵੇਂ ਹੈ, ਵੀ ਤੁਸੀਂ ਵੀ ਕੋਈ ਕੈਮੀਕਲ ਪਾਉਂਦੇ ਹੋ ਜਾਂ ਇਹਨੂੰ ਨੈਚੁਰਲੀ ਸਾਫ਼ ਕਰਦੇ ਹੋ ਜੀ?
ਨਹੀਂ, ਹੁਣ ਇੱਕ ਉਹ ਚੱਲੀ ਹੋਈ ਮਿੱਥ ਜੀ ਵੀ ਇਹਦੇ 'ਚ ਜੀ ਨੀਲਾ ਰੰਗ ਪੈਂਦਾ ਜੀ, ਇਹਦੇ 'ਚ ਆਹ ਜੈਲ ਪੈਂਦੀ ਹੈ, ਫਲਾਣਾ ਪੈਂਦਾ। ਇੱਕ ਦਿਨ ਮੁੰਡੇ ਹੱਸਦੇ ਸੀ, ਇੱਥੇ ਹੀ ਬੈਠੇ ਸੀ। ਤਾਂ ਸਾਡੇ ਕੋਲ ਦੋ ਫਿਲਟਰ ਨੇ ਇਹਦੇ, ਜਿਹੜੇ ਇਹਨੂੰ ਪਾਣੀ ਨੂੰ ਆਹ ਜਿਹੜਾ ਉੱਪਰੋਂ ਪਾਣੀ ਛਤਰੀਆਂ ਤੋਂ ਨਿਕਲਦਾ, ਜਿਹੜਾ ਇਹ ਫਿਲਟਰ ਹੋ ਕੇ ਨਿਕਲਦਾ। ਇਹ ਪੈਰਾਂ 'ਚ ਇਹਦੇ ਜਾਲੀਆਂ ਬਣੀਆਂ ਨੇ, ਉੱਥੋਂ ਪਾਣੀ ਲੈਂਦਾ ਤੇ ਜਿਹੜਾ ਉੱਪਰੋਂ ਨਿਕਲਦਾ ਇਹ ਫਿਲਟਰੇਸ਼ਨ ਹੋ ਕੇ ਨਿਕਲਦਾ।
ਠੀਕ ਹੈ।
ਤਾਂ ਜਿਹੜਾ ਕੋਈ ਇਹਦੇ 'ਚ ਮਾੜਾ ਮੋਟਾ ਗ੍ਰੀਨ ਕਣ, ਕੋਈ ਜਿਹੜੀ ਆਪਣੀ ਸਕਿਨ ਦੀ ਡਸਟ ਜਾਂ ਸਕਿਨ ਵਿੱਚ ਮਰੀ ਹੋਈ ਰਹਿ ਜਾਂਦੀ ਆ, ਉਹ ਸਾਰੇ ਉਹ ਉਹਦੇ ਵਿੱਚ ਹੀ ਫਿਲਟਰ 'ਚ ਹੀ ਰਹਿ ਜਾਂਦੀ ਆ। ਤਾਂ ਉਹ ਫਿਲਟਰ ਦਿਨ 'ਚ ਤਿੰਨ ਚਾਰ ਵਾਰੀ ਸਾਫ਼ ਕਰਨਾ ਪੈਂਦਾ ਤਾਂ ਕਿ ਉਹ ਸਾਰੀ ਡਸਟ ਹੈ ਜਿਹੜੀ ਬਾਹਰ ਨਿਕਲ ਜੇ।
ਠੀਕ ਹੈ।
ਤੇ ਰੋਜ਼ ਇਹਨੂੰ ਵੈਕਿਊਮ ਕਰਨਾ ਪੈਂਦਾ। ਇੱਕ ਮਸ਼ੀਨ ਆ ਸਾਡੇ ਕੋਲ ਜਿਹੜੀ ਉਹ ਬੰਦਾ ਸਾਡਾ ਰੋਜ਼ ਲੈ ਕੇ, ਉਹ ਸਿਰਫ ਡੇਢ ਫੁੱਟ ਜਗ੍ਹਾ ਇੱਕ ਵਾਰੀ ਲੈ ਕੇ ਜਾਂਦੀ ਆ, ਤਾਂ ਉਹਦੇ ਲਈ ਚਾਰ ਤੋਂ ਸਾਢੇ ਚਾਰ ਘੰਟੇ ਸਾਨੂੰ ਡੇਲੀ ਦੇ ਉਹ ਅਸੀਂ ਫਰਸ਼ ਤੇ ਜੇ ਕੋਈ ਘੱਟਾ ਮਿੱਟੀ ਮਾੜਾ ਮੋਟਾ ਬਾਹਰੋਂ ਉੱਡ ਕੇ ਪੈ ਹੀ ਜਾਂਦਾ, ਤਾਂ ਉਹ ਸਾਰਾ ਅਸੀਂ ਫਰਸ਼ ਹੈ ਜਿਹੜਾ ਉਹ ਚਾਰ, ਸਾਢੇ ਚਾਰ, ਪੰਜ ਘੰਟੇ ਲਾ ਕੇ ਉਹ ਰੋਜ਼ ਉਹਨੂੰ ਸਾਫ਼ ਕਰਦੇ ਹਾਂ। ਤਾਂ ਬਾਕੀ ਇਹਦੀ ਜਾਲੀ ਨਾਲ ਸਫਾਈ ਹੁੰਦੀ, ਕੋਈ ਪੱਤਾ ਡਿੱਗ ਜੇ, ਕੋਈ ਉੱਪਰ ਕੋਈ ਕੰਨ ਡਿੱਗ ਜੇ, ਉਹ ਜਾਲੀ ਨਾਲ ਸਾਫ਼ ਹੁੰਦਾ ਡੇਲੀ ਹੁੰਦਾ।
ਠੀਕ ਹੈ। ਤੇ ਜਿਵੇਂ ਆਪਾਂ ਦੇਖਦੇ ਹਾਂ ਬਾਈ ਜੀ, ਹੁਣ ਜਿਵੇਂ ਆਪਾਂ ਇਹ ਆਪਾਂ ਬਣਾਇਆ ਹੋਇਆ ਤੇ ਆਪਣਾ ਇੱਕ ਇੱਕ ਸਾਈਡ ਤੇ ਆ ਗਿਆ, ਜਿਵੇਂ ਪਿੰਡ 'ਚ ਆ ਗਿਆ।
ਜੀ
ਜਿਵੇਂ ਜ਼ਿਆਦਾਤਰ ਦੇਖਦੇ ਆ ਵੀ ਇਹ ਚੀਜ਼ਾਂ ਰੋਡ ਤੇ ਬਣੀਆਂ ਹੁੰਦੀਆਂ ਨੇ ਤੇ ਲੋਕ ਜ਼ਿਆਦਾ ਆਉਂਦੇ ਨੇ।
ਜੀ ਜੀ ਜੀ
ਤੇ ਜਿਵੇਂ ਹੁਣ ਤੁਸੀਂ ਆਪਾਂ ਵੇਖਿਆ ਵੀ ਖਾਸ ਕਰਕੇ ਜਿਵੇਂ ਲੋਕ ਗਰਮੀਆਂ ਦੇ ਵਿੱਚ ਨਹਾਉਣ ਆਉਂਦੇ ਨੇ, ਜਿਵੇਂ ਆਪਾਂ ਦੇਖਦੇ ਆ ਵੀ ਰੋਡ ਤੇ ਬਣੇ ਹੁੰਦੇ ਨੇ ਤਾਂ ਉੱਥੇ ਲੋਕ ਜਿਹੜੇ ਹੁੰਦੇ ਨੇ ਉਹਨਾਂ ਦੀ ਭੀੜ ਜ਼ਿਆਦਾ ਹੁੰਦੀ ਹੈ, ਤੇ ਆਪਣੇ ਕਿਵੇਂ ਇੱਥੇ ਮਤਲਬ ਕਿੰਨੀ ਕਿੰਨੇ ਕੁ ਲੋਕ ਆ ਜਾਂਦੇ ਨੇ, ਵੀ ਪਤਾ ਹੈ ਲੋਕਾਂ ਨੂੰ ਵੀ ਇਹਦੇ ਬਾਰੇ?
ਜੀ ਜੀ। ਹਲੇ ਜੀ ਇਹ ਰੋਡ ਤੇ ਜਿਹੜੇ ਬਣੇ ਹੁੰਦੇ ਨੇ ਉਹ ਤਕਰੀਬਨ ਵਾਟਰ ਪਾਰਕ ਹੁੰਦੇ ਨੇ।
ਠੀਕ ਹੈ ਜੀ।
ਇਹ ਜਿਵੇਂ ਤੁਹਾਨੂੰ ਦੱਸਿਆ ਵੀ ਐਗਰੀਕਲਚਰ ਦਾ ਪ੍ਰੋਜੈਕਟ ਹੈ, ਇਹ ਈਕੋ ਈਕੋ ਫਾਰਮ ਹੈ।
ਐਗਰੀਕਲਚਰ ਦਾ ਪ੍ਰੋਜੈਕਟ ਹੈ,
ਤਾਂ ਜੇ ਇਹ ਰੋਡ ਤੇ ਹੋਊਗਾ ਤਾਂ ਇੱਥੇ ਸ਼ੋਰ ਸ਼ਰਾਬਾ ਰੋਡ ਦਾ, ਰੋਡ ਦੀ ਡਸਟ, ਰੋਡ ਦੀ ਗਰਮੀ, ਤਾਂ ਉਹ ਭੀੜ ਭੜੱਕੇ ਤੋਂ ਲੋਕ ਰਾਹਤ ਪਾਉਣ ਲਈ ਤਾਂ ਇੱਥੇ ਆਉਂਦੇ ਨੇ।
ਇੱਥੇ ਆਉਂਦੇ ਨੇ,
ਤਾਂ ਇੱਥੇ ਸਾਡੇ ਕੋਲ ਜਿਵੇਂ ਚਿੜੀਆਂ ਨੇ ਪੰਦਰਾਂ ਵੀਹ ਤਰ੍ਹਾਂ ਦੀਆਂ, ਹੋਰ ਗਲਹਿਰੀਆਂ ਨੇ ਸਾਡੇ ਕੋਲ, ਉਹ ਇੱਥੇ ਆਪ ਹੀ ਇੱਥੇ ਨੈਚੁਰਲੀ ਰਹਿੰਦੀਆਂ। ਤਾਂ ਇੰਨੀ ਟ੍ਰੈਫਿਕ ਦੇ ਵਿੱਚ ਜਾਂ ਇੰਨੇ ਖੜਕੇ ਦੇ ਵਿੱਚ ਉੱਥੇ ਉਹ ਰਹਿ ਹੀ ਨਹੀਂ ਸਕਦੀਆਂ।
ਰਹਿ ਨਹੀਂ ਸਕਦੀਆਂ ਬਿਲਕੁਲ।
ਤਾਂ ਉਹ ਸਾਡੇ ਕੋਲ ਇੱਥੇ ਸ਼ਾਂਤੀ ਕਰਕੇ ਜ਼ਿਆਦਾ ਲੋਕ ਆਉਂਦੇ ਨੇ। ਤੇ ਇਹ ਹੁਣ ਜੇ ਆਪਾਂ ਸਵੇਰ ਦਾ ਸਾਢੇ ਸੱਤ ਅੱਠ ਵਜੇ ਦੇ ਟਾਈਮ ਤੇ ਖਲੋਤੇ ਆ, ਤੇ ਇਹ ਤਕਰੀਬਨ ਸਾਡਾ ਨੌ ਹੀ ਨੌ ਵਜੇ ਚਾਲੂ ਹੁੰਦਾ ਸਮਾਂ ਸਾਡਾ, ਤਾਂ ਦਸ, ਸਾਢੇ ਦਸ, ਗਿਆਰਾਂ ਵਜੇ ਇੱਥੇ ਯਾਨੀ ਕਿ ਰਸ਼ ਹੋਣਾ ਸ਼ੁਰੂ ਹੋ ਜਾਂਦਾ।
ਠੀਕ ਹੈ। ਠੀਕ ਹੈ ਜੀ। ਜਾਣੀ ਕਿ ਉਸ ਤੋਂ ਬਾਅਦ ਜਿਹੜੇ ਮਤਲਬ ਲੋਕ ਨੇ ਵੀ ਇੱਥੇ ਆਉਣ ਲੱਗ ਜਾਂਦੇ ਨੇ ਤੇ ਇੱਥੇ ਬਾਅਦ ਦੇ ਵਿੱਚ ਭਾਰੀ ਭੀੜ ਵੱਧ ਜਾਂਦੀ ਹੈ।
ਹਾਂਜੀ ਹਾਂ ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ ਜੀ। ਤੇ ਬਾਈ ਜੀ, ਜਿਵੇਂ ਆਪਾਂ ਇਹ ਪੂਲ ਦੇਖ ਰਹੇ ਹਾਂ ਤੇ ਇਹਦੇ ਵਿੱਚ ਪਾਣੀ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਵੇਖਣ 'ਚ ਤਾਂ ਲੱਗਦਾ ਕਾਫੀ ਡੂੰਘਾ ਪਾਣੀ ਹੈ, ਪਰ ਥੱਲਿਓਂ ਆਪਾਂ ਦੇਖੀਏ ਤਾਂ ਥੱਲੇ ਵਾਲਾ ਫਰਸ਼ ਦਿਖਾਈ ਦੇ ਰਿਹਾ ਹੈ।
ਜੀ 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 ਜੀ।
ਤੇ ਜਿਵੇਂ ਬਾਈ ਜੀ ਇਹ ਦੱਸੋ ਵੀ ਜਿਹੜਾ ਇਹ ਮਤਲਬ ਪੂਲ ਆਪਣਾ ਬਣਿਆ ਹੋਇਆ ਹੈ, ਇਹ ਕਿਹੜੇ ਵਰਗ ਲਈ ਬਣਿਆ ਹੋਇਆ ਹੈ, ਵੀ ਜਾਂ ਮਤਲਬ ਜ਼ਿਆਦਾਤਰ ਵੱਡਿਆਂ ਲਈ ਜਾਂ ਵਿਚਲੇ ਲੈਵਲ ਲਈ, ਮੁੰਡਿਆਂ ਲਈ ਤੇ ਜਾਂ ਬੱਚਿਆਂ ਲਈ?
ਨਹੀਂ, ਸਾਡੇ ਕੋਲ ਸਾਰੇ ਤਰ੍ਹਾਂ ਦੀ ਆਉਂਦੇ, ਜ਼ਿਆਦਾ ਸਾਡੇ ਕੋਲ ਫੈਮਿਲੀਜ਼ ਆਉਂਦੀਆਂ ਨੇ, ਕਿਉਂਕਿ ਫੈਮਿਲੀਜ਼ ਨੂੰ ਆਪਣੇ ਏਰੀਏ ਦਾ ਵੀ ਲਾ ਲਓ ਜਾਂ ਸ਼ਹਿਰਾਂ ਦਾ ਵੱਡਿਆਂ ਦਾ ਹਿਸਾਬ ਕੁਛ ਹੋਰ ਹੁੰਦਾ।
ਠੀਕ ਹੈ ਜੀ।
ਤਾਂ ਸਾਡੇ ਬੰਦਿਆਂ ਨੂੰ ਹੁੰਦਾ ਵੀ ਅਸੀਂ ਜਾਈਏ ਕਿਤੇ ਉਸੀ ਜਗ੍ਹਾ 'ਤੇ ਮਕਾਲ ਹੀ ਨਾ ਲੈ ਲਈਏ, ਕਿਉਂਕਿ ਅਸੀਂ ਆਪਦੀ ਬੇਟੀ ਨਾਲ ਜਾਂਦੇ ਹਾਂ, ਆਪਦੀ ਵਾਈਫ ਨਾਲ ਜਾਂਦੇ ਹਾਂ, ਕਰਨ ਤਾਂ ਅਸੀਂ ਇੰਜੋਏ ਜਾਂਦੇ ਹਾਂ। ਤਾਂ ਉੱਥੇ ਜਾ ਕੇ ਕੋਈ ਬੰਦਾ ਗਲਤ ਮਿਸਬਿਹੇਵ ਕਰ ਰਿਹਾ ਜਾਂ ਕੁਛ, ਤਾਂ ਬਗਾਨੀ ਥਾਂ ਤੇ ਜਾ ਕੇ ਅਜੀਬ ਲੱਗਦਾ।
ਬਿਲਕੁਲ ਜੀ, ਸਹੀ ਗੱਲ ਹੈ ਜੀ।
ਤਾਂ ਸਾਡੇ ਕੋਲ ਜ਼ਿਆਦਾ ਫੈਮਿਲੀਜ਼ ਆਉਂਦੀਆਂ, ਸਾਡਾ ਉਹਨਾਂ ਨੂੰ ਹੁੰਦਾ ਹੈ ਵੀ ਤੁਸੀਂ ਆਓ ਸਾਡੇ ਕੋਲ, ਤਾਂ ਤੁਸੀਂ ਜਦੋਂ ਸਾਡੇ ਕੋਲ ਆਏ ਹੋ ਸਾਡਾ ਹੀ ਪਰਿਵਾਰ ਆ। ਤੁਸੀਂ ਇਸ ਗੱਲ ਦੀ ਕੋਈ ਟੈਨਸ਼ਨ ਨਹੀਂ, ਬੋਝ ਨਹੀਂ ਵੀ ਹਾਂ ਜੀ ਵੀ ਅਸੀਂ ਵੇਖਣਾ ਜਾਂ ਕਰਨਾ, ਉਹ ਸਾਡੀ ਜ਼ਿੰਮੇਵਾਰੀ ਆ।
ਬਿਲਕੁਲ
ਅਸੀਂ ਅਸੀਂ ਉਹਨਾਂ ਨੂੰ ਹੈਂਡਲ ਕਰਨਾ ਵੀ ਕੀ ਹੈ ਕੀ ਨਹੀਂ, ਅਸੀਂ ਫੈਮਿਲੀਜ਼ ਨੂੰ ਪ੍ਰੋਟੈਕਸ਼ਨ ਅਸੀਂ ਦੇਣੀ ਆ। ਵੀ ਇਹ ਇਹ ਵੈਸੇ ਥੋੜ੍ਹਾ ਉਹਨਾਂ ਨੂੰ ਕਈ ਵਾਰੀ ਨਾ ਮਨ ਨੂੰ ਝਿਜਕ ਹੁੰਦੀ ਕਈ ਵਾਰੀ ਵੀ ਯਾਰ ਜਾਵਾਂਗੇ ਕੋਈ ਉਂਝ ਹੀ ਨਾ ਹੋ ਜੇ।
ਠੀਕ ਹੈ ਜੀ।
ਕਈ ਵਾਰੀ ਸਾਡੇ ਕੋਲ ਆਉਂਦੇ ਵੀ ਭਰਾ, ਤੇ ਉਹ ਫਿਰ ਉਹ ਤੋਂ ਬਾਅਦ ਚ ਕੀ ਹੁੰਦਾ ਵੀ ਉਹ ਦੁਬਾਰਾ ਜਦੋਂ ਆਉਂਦੇ ਨੇ, ਜਿਵੇਂ ਉਹਨਾਂ ਨੂੰ ਕੋਈ ਕੰਮਕਾਰ ਹੈ, ਉਹ ਆਪਦੀ ਫੈਮਿਲੀਜ਼ ਨੂੰ ਸਾਡੇ ਕੋਲ ਛੱਡ ਜਾਂਦੇ ਨੇ ਵੀ ਬਾਈ ਜੀ ਅਸੀਂ ਅੱਜ ਪੰਜ ਚਾਰ ਘੰਟੇ ਕੰਮ ਹੈ ਸਾਨੂੰ, ਤੇ ਜਦੋਂ ਅਸੀਂ ਉੱਥੋਂ ਫ੍ਰੀ ਹੋਏ ਉਦੋਂ ਲੈ ਜਾਂਗੇ, ਤੇ ਤੁਸੀਂ ਜੋ ਇਹਨਾਂ ਖਾਣਾ ਪੀਣਾ ਖਵਾ ਦਿਆ ਜੇ, ਤੇ ਤੁਸੀਂ ਇਹਨਾਂ ਦਾ ਧਿਆਨ ਰੱਖਣਾ।
ਅੱਛਾ ਅੱਛਾ, ਠੀਕ ਹੈ, ਧਿਆਨ ਰੱਖਿਆ ਜੀ।
ਤਾਂ ਬੱਚੀਆਂ ਸਾਡੇ ਕੋਲ ਆ ਆਉਂਦੀਆਂ ਇੱਥੇ ਤਕਰੀਬਨ, ਸਾਡੇ ਕੋਲ ਬੀਬੀਆਂ ਆਉਂਦੀਆਂ ਨੇ, ਛੋਟੇ ਬੱਚੇ ਆਉਂਦੇ ਨੇ, ਵੱਡੀ ਉਮਰ ਦੇ ਵੀ ਆਉਂਦੇ ਸਾਡੇ ਕੋਲ, ਯੰਗ ਵੀ ਆਉਂਦੇ ਨੇ, ਤੇ ਬਾਪੂ ਜੀ ਹੋਰੀ ਵੀ ਕਈ ਵਾਰੀ ਆ ਜਾਂਦੇ ਨੇ ਕੋਈ ਸੱਠ ਸੱਤਰ ਸਾਲ ਵਾਲੇ, ਉਹ ਵੀ ਉੱਥੇ ਇੰਜੋਏ ਕਰਨ ਲੱਗੇ ਹੁੰਦੇ ਬੱਚਿਆਂ ਨਾਲ।
ਅੱਛਾ ਅੱਛਾ,
ਤਾਂ ਇੱਥੇ ਕੋਈ ਕਿਸੇ ਨੂੰ ਝਿਜਕ ਨਹੀਂ ਲੱਗਦੀ, ਆਪਦਾ ਪਰਿਵਾਰਕ ਮਾਹੌਲ ਹੀ ਲੱਗਦਾ ਸਾਰਿਆਂ ਨੂੰ।
ਠੀਕ ਹੈ।
ਤਾਂ ਉਹ ਭੀੜ ਭੜੱਕੇ ਘੱਟ ਕਰਕੇ ਉਹ ਪਰਿਵਾਰਕ ਮਾਹੌਲ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਇੱਥੇ। ਜਿਵੇਂ ਆਹ ਡੇਢ ਕੁ ਫੁੱਟ ਪਾਣੀ ਹੈ ਇੱਥੇ, ਇਹ ਛੋਟੇ ਬੱਚਿਆਂ ਲਈ ਹੈ।
ਹਾਂ,
ਅੱਗੇ ਸਲਾਈਡਾਂ ਲਈ ਤਕਰੀਬਨ ਤਿੰਨ ਕੁ ਫੁੱਟ ਪਾਣੀ ਹੈ ਵੀ ਉਹ ਸੱਟ ਨਾ ਲੱਗੇ ਸਲਾਈਡ ਤੋਂ। ਤੇ ਪਰਾਂ ਜਿਹੜੇ ਯੰਗ ਏਜ ਦੇ ਨੇ, ਉਹ ਕਈ ਵਾਰੀ ਕਹਿੰਦੇ ਪਾਣੀ ਚਾਹੀਦਾ, ਉਹ ਇੱਕ ਸਾਈਡ ਤੋਂ ਡੇਢ ਫੁੱਟ ਹੈ, ਇੱਕ ਸਾਈਡ ਤੇ ਛੇ ਫੁੱਟ ਆ।
ਛੇ ਫੁੱਟ ਹੈ।
ਤਾਂ ਉਹ ਸਾਰੇ ਵਰਗ ਲਈ ਅਲੱਗ-ਅਲੱਗ ਜਿਹੜੀਆਂ ਉਹ ਫੈਸਿਲਿਟੀਜ਼ ਇਹਦੇ 'ਚ ਬਣਾਈਆਂ ਪਾਣੀ ਦੀ।
ਠੀਕ ਹੈ।
ਹਾਂਜੀ,
ਵੀ ਜਾਣੀ ਕਿ ਜਿਹੜੇ ਹਿਸਾਬ ਨਾਲ ਕਿਸੇ ਨੇ ਜਿੰਨੇ ਜਿੰਨੇ ਪਾਣੀ 'ਚ ਨਹਾਉਣਾ ਹੋਏ ਉਹਨੇ ਉਹਨੇ ਪਾਣੀ 'ਚ, ਕਿਉਂਕਿ ਆਪਾਂ ਦੇਖਦੇ ਹਾਂ, ਬਿਲਕੁਲ ਤੁਸੀਂ ਸਹੀ ਗੱਲ ਕਹੀ ਵੀ ਜਿਹੜੇ ਯੰਗ ਹੁੰਦੇ ਨੇ ਉਹਨਾਂ ਨੂੰ ਥੋੜਾ ਜਿਹਾ ਐ ਹੁੰਦਾ ਵੀ ਨਵੀਂ ਉਮਰ ਹੁੰਦੀ ਹੈ ਵੀ ਥੋੜਾ ਜਿਹਾ ਪਾਣੀ ਡੂੰਘਾ ਹੋਏ।
ਆ ਉਹ ਉਹ ਉਵੇਂ ਦੀ ਜਗ੍ਹਾ ਆਪਦੀ। ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ, ਵੀ ਡੂੰਘਾ ਕਰੋ ਜੀ। ਹਾਂਜੀ
ਹਾਂ, ਤੇ ਜਿਵੇਂ ਚਲੋ ਸਿਆਣੀ ਉਮਰ ਦੇ ਹੋ ਗਏ ਜਾਂ ਆਪਣੀਆਂ ਬੀਬੀਆਂ ਭੈਣਾਂ ਹੋ ਗਈਆਂ, ਉਹਨਾਂ ਨੂੰ ਤੇ ਚਲੋ ਐ ਹੁੰਦਾ ਵੀ ਥੋੜਾ ਜਿਹਾ ਇੰਜੋਇਮੈਂਟ ਕਰਨਾ ਹੁੰਦਾ ਬੱਚਿਆਂ ਦੇ ਨਾਲ, ਤਾਂ ਬਹਿ ਨਹੀਂ ਆਉਂਦੇ ਨੇ।
ਹਾਂਜੀ ਹਾਂ ਹਾਂਜੀ। ਕੁ ਕੁਛ ਬੰਦੇ ਤਾਂ ਸਾਡੇ ਕੋਲ ਬਹਿਣ ਹੀ ਆਉਂਦੇ ਜੀ, ਵੀ ਪਾਣੀ 'ਚੋਂ ਬੈਠੇ ਰਹਿੰਦੇ ਨੇ, ਉਹ ਇੱਕ ਅਜੀਬ ਸਕੂਨ ਫੀਲ ਹੁੰਦਾ। ਤਾਂ ਉਹ ਉੱਥੇ ਡੇਢ ਫੁੱਟ ਪਾਣੀ ਆਉਂਦੇ 'ਚੋਂ ਸਾਈਡ ਤੇ ਹੋ ਕੇ ਆਪਦਾ ਬੈਠੇ ਹੀ ਰਹਿੰਦੇ ਦੋ ਘੰਟੇ।
ਸਹੀ ਗੱਲ ਹੈ।
ਤਾਂ ਅਲੱਗ-ਅਲੱਗ ਫੀਲਿੰਗਸ ਨੇ ਜਿਵੇਂ ਦੀ ਕਿਸੇ ਦੀ, ਉਹ ਸਾਰੇ ਧਿਆਨ 'ਚ ਰੱਖ ਕੇ ਹੀ ਐਵੇਂ ਬਣਾਇਆ ਹੋਇਆ
ਹਾਂ, ਤਾਂ ਹੁਣ ਜਿਵੇਂ ਆਪਾਂ ਦੇਖਦੇ ਹਾਂ ਵੀ ਬੰਦਾ ਨਹਾਈ ਨਾ, ਵੈਸੇ ਹੀ ਬੈਠਾ ਰਵੇ ਤਾਂ ਦਿਲ ਇਹਨੂੰ ਦੇਖ ਦੇਖ ਕੇ ਦਿਲ ਲੱਗਾ ਰਹਿੰਦਾ, ਕਿਉਂਕਿ ਬਹੁਤ ਸੋਹਣੇ ਫੁਹਾਰੇ ਚੱਲ ਰਹੇ ਨੇ, ਤਾਂ ਇੱਕ ਅਲੱਗ ਹੀ ਤਰ੍ਹਾਂ ਦਾ ਬੰਦਾ ਮਤਲਬ ਸਕੂਨ ਜਿਹਾ ਮਹਿਸੂਸ ਕਰਦਾ ਹੈ ਤੇ ਆਪਣੇ ਮਨ ਨੂੰ ਇੱਕ ਅਲੱਗ ਹੀ ਤਰ੍ਹਾਂ ਦੀ ਸ਼ਾਂਤੀ ਮਿਲਦੀ ਹੈ।
ਆ। ਵੈਸੇ ਹੀ ਦਿਲ ਲੱਗੀ ਜਾਂਦਾ। ਸਹੀ ਗੱਲ ਹੈ, ਸਹੀ ਗੱਲ ਹੈ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਬਾਈ ਜੀ, ਜਿਵੇਂ ਆਪਾਂ ਉੱਪਰੋਂ ਦੇਖ ਰਹੇ ਹਾਂ ਤਾਂ ਬਹੁਤ ਹੀ ਸੋਹਣਾ ਇੱਥੋਂ ਨਜ਼ਾਰਾ ਹੈ। ਜਿਵੇਂ ਆਪਾਂ ਦੇਖ ਰਹੇ ਹਾਂ ਵੀ ਥੱਲੇ ਪੂਲ ਵੀ ਇੱਥੋਂ ਸਾਰਾ ਦਿਸਦਾ ਹੈ, ਤੇ ਜਿਵੇਂ ਹੁਣ ਆਪਾਂ ਥੱਲਿਓਂ ਦੇਖਿਆ ਸੀ ਤਾਂ ਪੂਲ ਇਹ ਬਿਲਕੁਲ ਛੋਟਾ ਜਿਹਾ ਲੱਗਦਾ ਸੀ, ਪਰ ਇੱਥੋਂ ਉੱਪਰ ਉਹ ਮਤਲਬ ਇੱਥੇ ਉੱਪਰ ਖੜ ਕੇ ਉਚਾਈ ਤੋਂ ਪਤਾ ਲੱਗਦਾ ਵੀ ਇਹ ਕਿੰਨਾ ਵੱਡਾ ਹੈ।
ਜੀ ਜੀ, ਹਾਂਜੀ
ਕਿਉਂਕਿ ਜਦੋਂ ਆਪਾਂ ਥੱਲੇ ਦੇਖਦੇ ਹਾਂ ਤੇ ਆਪਣੀ ਨਿਗਾਹ ਜਿਹੜੀ ਉਹ ਉਨੇ ਏਰੀਏ ਤੱਕ ਹੀ ਸੀਮਤ ਰਹਿੰਦੀ ਹੈ, ਤੇ ਉਚਾਈ ਤੋਂ ਜਾ ਕੇ ਪੂਰਾ ਪਤਾ ਲੱਗਦਾ ਵੀ ਕਿੰਨੀ ਜਗ੍ਹਾ ਦੇ ਵਿੱਚ ਬਣਿਆ ਜਾਂ ਕਿੰਨਾ ਖੁੱਲ੍ਹਾ ਹੈ।
ਜੀ ਜੀ ਜੀ
ਤੇ ਬਾਈ ਜੀ, ਆਪਾਂ ਜਿਵੇਂ ਇੱਥੋਂ ਨਿਗਾਹ ਮਾਰ ਰਹੇ ਹਾਂ ਦੂਰ ਤੱਕ, ਜਿਵੇਂ ਆਪਾਂ ਪਿੱਛੇ ਬਹੁਤ ਸੋਹਣੀ ਪਾਰਕ ਵੀ ਬਣੀ ਹੋਈ ਹੈ ਤੇ ਗਰੀਨਰੀ ਹੈ, ਪਿੱਛੇ ਦਰਖਤ ਲਾਏ ਹੋਏ ਨੇ, ਤੇ ਪਰਲੀ ਸਾਈਡ ਜਿਵੇਂ ਤੁਸੀਂ ਕੰਟੀਨ ਬਣਾਈ ਹੋਈ ਹੈ, ਤਾਂ ਨਜ਼ਾਰਾ ਜਿਹੜਾ ਬਹੁਤ ਹੀ ਸੋਹਣਾ ਇੱਥੋਂ ਲੱਗਦਾ ਹੈ।
ਜੀ।
ਤੇ ਬਾਈ ਜੀ, ਆਪਣੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਵੀ ਜਿਵੇਂ ਹੁਣ ਅੱਜ ਕੱਲ੍ਹ ਗਰਮੀ ਦੀਆਂ ਛੁੱਟੀਆਂ ਚੱਲ ਰਹੀਆਂ ਤੇ ਮਤਲਬ ਬੱਚੇ ਜ਼ਿਆਦਾਤਰ ਇਹੋ ਜਿਹੀਆਂ ਥਾਵਾਂ ਤੇ ਜਾਣਾ ਪਸੰਦ ਕਰਦੇ ਨੇ,
ਜੇਕਰ ਜਿਵੇਂ ਨਾਲ ਬੱਚੇ ਆਉਂਦੇ ਨੇ ਤੇ ਆਪਾਂ ਦੇਖਦੇ ਹਾਂ ਵੀ ਜਿਵੇਂ ਇੱਕ ਤਾਂ ਪੂਲ ਹੋ ਗਿਆ ਨਹਾਉਣ ਵਾਲਾ, ਜਾਂ ਪਿੱਛੇ ਮਤਲਬ ਪਾਰਕ ਬਣੀ ਹੋਈ ਆ ਤੇ ਪਰਲੇ ਪਾਸੇ ਗਰੀਨਰੀ ਆ ਤੇ ਉਹਦੇ ਉੱਪਰ ਉਹ ਚੜ੍ਹਨ ਵਾਲਾ ਵੀ ਬਹੁਤ ਸੋਹਣਾ ਬਣਿਆ ਹੋਇਆ, ਜਿਵੇਂ ਦੋ ਦਰਖਤਾਂ ਦੇ ਉੱਪਰ ਬੱਚੇ ਖੜ੍ਹ ਕੇ ਉੱਥੇ ਨਜ਼ਾਰਾ ਲੈ ਸਕਦੇ ਨੇ।
ਜੀ ਜੀ ਜੀ
ਤੇ ਇਸ ਤੋਂ ਇਲਾਵਾ ਹੋਰ ਕੀ ਚੀਜ਼ ਹੈ ਕੋਈ ਮਤਲਬ ਜਿਹਦੇ ਨਾਲ ਬੱਚੇ ਖੁਸ਼ ਰਹਿਣ ਜਾਂ ਉਹਨਾਂ ਦਾ ਵੀ ਦਿਲ ਲੱਗਾ ਰਵੇ?
ਜੀ। ਇੱਕ ਤਾਂ ਜਿਵੇਂ ਪੂਲ ਦੀ ਗੱਲ ਤੁਸੀਂ ਕੀਤੀ ਆ, ਆਪਣੇ ਕੋਲ ਇਕੱਲਾ ਪੂਲ ਹੀ ਪੰਜ ਕਨਾਲਾਂ 'ਚ, ਪੰਜ ਕਨਾਲਾਂ ਜਗ੍ਹਾ 'ਚ ਇਕੱਲਾ ਪੂਲ ਹੀ ਹੈ।
ਠੀਕ ਹੈ।
ਫਿਰ ਉਸ ਤੋਂ ਬਾਅਦ ਜਿਹੜਾ ਬੱਚਿਆਂ ਦੀ ਐਕਟੀਵਿਟੀਜ਼ ਲਈ ਸਾਡੇ ਕੋਲ ਸੱਠ ਪਲੱਸ ਗੇਮਸ ਨੇ ਅਤੇ ਛੋਟਿਆਂ ਵੱਡਿਆਂ ਦੇ ਸਾਰਿਆਂ ਦੇ ਧਿਆਨ ਰੱਖ ਕੇ ਉਹ ਬਣਾਈਆਂ ਗਈਆਂ। ਅਤੇ ਜਿਵੇਂ ਹੁਣ ਬੱਚੇ ਮੋਬਾਇਲ ਦੇ ਵਿੱਚ ਸਾਰਾ ਦਿਨ ਖੁੱਭੇ ਰਹਿੰਦੇ ਨੇ ਅਤੇ ਮਾਂ ਬਾਪ ਦਾ ਇੱਕੋ ਹੀ ਹੁੰਦਾ ਵੀ ਵੀ ਕੁਛ ਇਸ ਤਰ੍ਹਾਂ ਦੀਆਂ ਗੇਮ ਹੋਣ ਵੀ ਉਹ ਫੋਨ ਤੋਂ ਬਾਹਰ ਨਿਕਲ ਕੇ ਕੁਛ ਕਰਨ। ਤਾਂ ਅਸੀਂ ਇਨਡੋਰ ਗੇਮਸ ਸਾਡੀਆਂ ਵੀ ਬਹੁਤ ਘੱਟ ਨੇ, ਸਾਡੇ ਕੋਲ ਆਊਟਡੋਰ ਗੇਮਸ ਹੀ ਨੇ ਸਾਰੀਆਂ।
ਜਾਣੀ ਕਿ ਜਿਵੇਂ ਤੁਸੀਂ ਕਿਹਾ ਹੈ ਵੀ ਸੱਠ ਗੇਮਾਂ, ਬਾਈ ਜੀ ਸੱਠ ਗੇਮਾਂ ਬਹੁਤ ਹੁੰਦੀਆਂ ਨੇ।
ਜੀ। ਨਹੀਂ, ਆਪਾਂ ਸਾਰੀਆਂ ਆਪਣੇ ਕੋਲ ਨੇ ਜੀ।
ਅੱਛਾ,
ਅਤੇ ਉਸ ਤੋਂ ਬਾਅਦ ਜਿਵੇਂ ਬੱਚੇ ਇੱਥੇ ਖੇਡਦੇ ਨੇ ਜਾਂ ਕੋਈ ਛੋਟੇ ਬੱਚੇ ਨੇ ਜਿਵੇਂ ਦੋ ਤਿੰਨ ਸਾਲ ਦੇ, ਤਾਂ ਉਹਨਾਂ ਲਈ ਉਹ ਪਾਣੀ 'ਚ ਕਈ ਵਾਰੀ ਡਰਦੇ ਨੇ, ਤਾਂ ਉਹਨਾਂ ਲਈ ਆਪਣੇ ਕੋਲ ਪਿੱਛੇ ਰੇਨ ਦਾ ਬਣਿਆ ਹੋਇਆ ਸਿਸਟਮ ਵੀ ਉੱਪਰੋਂ ਫੁਹਾਰੇ ਚੱਲਦੇ ਨੇ ਅਤੇ ਥੱਲੇ ਛੋਟੀਆਂ ਸਲਾਈਡਾਂ ਨੇ, ਉਹ ਉਹਦੇ 'ਚ ਇੰਜੋਏ ਕਰਦੇ ਰਹਿੰਦੇ ਨੇ।
ਠੀਕ ਹੈ। ਅੱਛਾ, ਜਾਣੀ ਕਿ ਵੀ ਜੇਕਰ ਹੁਣ ਜਿਵੇਂ ਦੇਖਦੇ ਆ ਵੀ ਬਾਰਿਸ਼ ਘੱਟ ਪੈਂਦੀ ਐ ਇਸ ਮਹੀਨੇ, ਵੀ ਬਾਰਿਸ਼ ਦਾ ਨਜ਼ਾਰਾ ਵੀ ਲੈਣਾ ਤਾਂ ਉਹ ਮਤਲਬ ਰੇਨ ਬਣਾਈ ਹੋਈ ਹੈ ਤੇ ਉਹਦੇ ਥੱਲੇ ਉਹ ਆਨੰਦ ਲੈ ਸਕਦੇ ਨੇ।
<laughs> ਹਾਂ ਬਿਲਕੁਲ। ਹਾਂ ਹਾਂਜੀ ਹਾਂਜੀ ਹਾਂਜੀ
ਤੇ ਬਾਈ ਜੀ ਜਿਵੇਂ ਹੁਣ ਤੁਸੀਂ ਦੱਸਿਆ ਵੀ ਆਪਾਂ ਸੱਠ ਤਰ੍ਹਾਂ ਦੀਆਂ ਗੇਮਾਂ ਨੇ, ਤੇ ਫਿਰ ਆਪਣੇ ਨਾਲ ਚੱਲੋ ਤਾਂ ਦਿਖਾਓ ਸੱਠ ਗੇਮਾਂ ਕਿਹੜੀਆਂ ਨੇ, ਕਿਉਂਕਿ ਆਪਣੇ ਦਰਸ਼ਕ ਵੀ ਵੇਖ ਲੈਣਗੇ।
ਹਾਂ ਆਇਓ ਆਇਓ, ਬਿਲਕੁਲ ਜੀ।
ਤਾਂ ਜੇਕਰ ਕਿਸੇ ਨੇ ਆਉਣਾ ਹੋਏ ਤਾਂ ਫਿਰ ਤਾਂ ਹੀ ਦੇਖ ਕੇ ਫਿਰ ਇੱਥੇ ਦਿਲ ਕਰੂਗਾ ਵੀ ਆਪਾਂ ਵੀ ਜਾ ਕੇ ਆਉਂਦੇ ਹਾਂ।
ਨਹੀਂ ਨਹੀਂ ਨਹੀਂ, ਆਇਓ ਆਇਓ, ਤੁਹਾਨੂੰ ਵਿਖਾਉਂਦੇ ਹਾਂ ਸਭ।
ਹਾਂ ਚੱਲੋ ਜੀ।
ਹਾਂਜੀ, ਆਇਓ ਜੀ। ਇਹ ਜਿਹੜੀਆਂ ਹੈਗੀਆਂ ਇਹ ਵੱਡਿਆਂ ਬੱਚਿਆਂ ਦੀਆਂ ਗੇਮਾਂ ਨੇ ਜੀ। ਇਹ ਟਾਸਕ ਨੇ, ਯਾਨੀ ਕਿ ਉੱਧਰ ਦੀ ਚੜ੍ਹਨਾ ਅਤੇ ਅੱਗੋਂ ਅੱਗੋਂ ਆਪਦੇ ਟਾਸਕ ਨੇ ਜਿਹੜੇ ਉਹ ਕੰਪਲੀਟ ਕਰਦੇ ਜਾਣਾ ਅਤੇ ਉਸ ਤੋਂ ਬਾਅਦ ਪਰਲੀ ਸਾਈਡ ਤੋਂ ਜਾ ਕੇ ਉਤਰ ਜਾਣਾ।
ਠੀਕ ਹੈ ਜੀ।
ਇਹ ਇੱਕ ਟਾਸਕ ਚਾਰ ਗੇਮਾਂ ਦਾ ਅਤੇ ਇਹ ਤਕਰੀਬਨ ਤਿੰਨ ਅਲੱਗ-ਅਲੱਗ ਟਾਸਕ ਨੇ, ਬਾਰਾਂ ਗੇਮਾਂ ਇਹ ਨੇ।
ਠੀਕ ਹੈ।
ਇਹ ਹਰ ਵਰਗ ਲਈ ਨੇ, ਯਾਨੀ ਬਾਰਾਂ ਸਾਲ ਤੋਂ ਲੈ ਕੇ ਅਤੇ ਸੱਠ ਸੱਤਰ ਅੱਸੀ ਜਿੱਥੋਂ ਤੱਕ ਆਪਣਾ ਸਰੀਰ ਕਈ ਫਿੱਟ ਹੁੰਦੇ ਨੇ, ਤਾਂ ਇਹ ਸਭ ਲਈ ਨੇ ਇਹ।
ਸਭ ਲਈ ਨੇ ਵੀ ਜਾਣੀ ਕਿ ਆਪਣੀਆਂ ਬੀਬੀਆਂ ਭੈਣਾਂ ਵੀ ਕਰ ਸਕਦੀਆਂ ਨੇ, ਬੱਚੇ ਵੀ ਕਰ ਸਕਦੇ ਨੇ ਤੇ ਬਜ਼ੁਰਗ ਵੀ ਕਰ ਸਕਦੇ ਨੇ।
ਹਾਂਜੀ। ਆ ਅਤੇ ਹਾਂਜੀ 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 ਇਹ ਇਹ ਯਾਨੀ ਕਿ ਐਡਵੈਂਚਰ ਗੇਮਸ ਨੇ, ਯਾਨੀ ਕਿ ਜੋ ਅਸੀਂ ਵੇਹਣੇ ਆਮ ਝੂਲੇ ਝਾਲੇ ਉਹ ਬੋਰਿੰਗ ਨੇ, ਤਾਂ ਇਹ ਐਡਵੈਂਚਰ ਗੇਮਸ ਨੇ।
ਐਡਵੈਂਚਰ ਗੇਮ।
ਅਗਲੇ ਨੂੰ ਕਰਨ ਦਾ ਵੀ ਨਾਲ ਜਿਹੜਾ ਖੜ੍ਹਾ ਉਹਨੂੰ ਉਤਸ਼ਾਹਿਤ ਕਰਦਾ ਵੀ ਹਾਂ ਹਾਂ ਤੂੰ ਕਰ ਸਕਦਾ, ਚੱਲ ਬਈ। ਤਾਂ ਇਹ ਐਡਵੈਂਚਰ ਗੇਮਸ ਨੇ ਜੀ ਸਾਰੀਆਂ।
ਤੇ ਬਾਈ ਜੀ ਜਿਵੇਂ ਆਪਾਂ ਦੇਖਿਆ ਤੁਸੀਂ ਬਹੁਤ ਵਧੀਆ ਮਤਲਬ ਗੱਲ ਕੀਤੀ ਐਡਵੈਂਚਰ ਗੇਮ ਨੇ, ਪਰ ਜੇ ਆਪਾਂ ਦੇਖੀਏ ਤਾਂ ਚਲੋ ਕੁਝ ਪਲ ਕੱਢ ਕੇ ਜਿਵੇਂ ਹੁਣ ਬੱਚੇ ਆਪਣੇ ਪਰਿਵਾਰ ਨਾਲ ਆਉਂਦੇ ਨੇ ਤਾਂ ਆਪਾਂ ਦੇਖਿਆ ਜਾਏ ਇੱਕ ਸਰੀਰ ਦੀ ਫਿਟਨ ਫਿਟਨੈਸ ਲਈ ਫਿਜ਼ੀਕਲ ਗੇਮ ਵੀ ਹੈ, ਕਿਉਂ ਕਿਉਂਕਿ ਉਹ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਪ੍ਰਤੀ ਜਾਂ ਕਿਤੇ ਬਾਹਰ ਨਹੀਂ ਕੀਤੀਆਂ ਹੁੰਦੀਆਂ, ਜਿਵੇਂ ਇੱਥੋਂ ਜਾ ਕੇ ਉਤਸ਼ਾਹਿਤ ਹੁੰਦਾ ਹੈ, ਹੋਰ ਨਹੀਂ ਘਰੇ ਜਾ ਕੇ ਆਪਣੇ ਰੱਸੇ ਹੀ ਬੰਨ੍ਹ ਲੈਂਦਾ ਅਗਲਾ ਜਾਂ ਸਿਸਟਮ ਲਾ ਕੇ।
ਜੀ। ਹਾਂ ਬਿਲਕੁਲ ਜੀ। ਇਹ ਸਭ ਤੋਂ ਵਧੀਆ ਜੀ ਬਾਡੀ ਫਿੱਟ ਕਰਨ ਲਈ ਮੈਨੂੰ ਲੱਗਦਾ ਰੋਜ਼ ਇੱਕ ਵਾਰੀ ਵੀ ਬੰਦਾ ਕਰ ਲੇ ਤੇ ਉਹ ਵੈਸੇ ਹੀ ਜਿਮ ਤੋਂ ਬਿਨਾਂ ਹੀ ਬਾਡੀ ਫਿੱਟ ਹੁੰਦੀ ਹੈ।
ਹਾਂ ਬਾਡੀ ਫਿੱਟ ਹੋ ਜਾਏਗੀ ਨਾ।
ਹਾਂਜੀ ਹਾਂਜੀ।
ਬਹੁਤ ਵਧੀਆ, ਇਹ ਵੀ ਬਹੁਤ ਵਧੀਆ ਤੁਸੀਂ ਲਾ ਰੱਖਿਆ। ਜਿਵੇਂ ਹੁਣ ਟਾਇਰ ਵਗੈਰਾ ਲਾ ਰੱਖੇ ਨੇ, ਤਾਂ ਬੱਚੇ ਇਹਨਾਂ ਚੀਜ਼ਾਂ ਨੂੰ ਦੇਖ ਕੇ ਬਹੁਤ ਉਹਨਾਂ ਦਾ ਦਿਲ ਖੁਸ਼ ਹੁੰਦਾ ਤੇ ਉਤਸ਼ਾਹਿਤ ਹੁੰਦੇ ਨੇ, ਤੇ ਉਹਨਾਂ ਦਾ ਐਟੋਮੈਟਿਕ ਹੀ ਇਹਨਾਂ ਚੀਜ਼ਾਂ ਨੂੰ ਕਰਨ ਲਈ ਤੁਰਦੇ ਨੇ।
ਜੀ ਜੀ ਜੀ। ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਆ ਫੋਨ ਨੂੰ ਛੱਡ ਕੇ ਤੇ ਇੱਧਰ ਨੂੰ ਤੁਰਦੇ ਨੇ ਉਹ। ਹਾਂਜੀ, ਇਹ ਵੀ ਟਾਸਕ ਹੀ ਹੈ ਜੀ ਇੱਕ, ਜਿਵੇਂ ਪਹਿਲਾਂ ਆਪਾਂ ਗੱਲ ਕਰ ਰਹੇ ਸੀ, ਤਾਂ ਇਹ ਸੈਕਿੰਡ ਜਦੋਂ ਇਹਦੇ ਤੇ ਆਣਗੇ ਤਾਂ ਇੱਥੇ ਆ ਕੇ ਬੱਚੇ ਨੇ ਇਹਦੇ ਨਾਲ ਲਮਕ ਲਮਕ ਕੇ ਆ ਟਾਸਕ ਪਾਰ ਕਰਨਾ, ਤਾਂ ਫਿਰ ਪਰਲੀ ਸਾਈਡ ਤੋਂ ਜਿਹੜਾ ਉਹ ਆਪਦਾ ਟਾਸਕ ਕੰਪਲੀਟ ਕਰ ਲਊਗਾ ਇਹਦਾ।
ਠੀਕ ਹੈ ਜੀ। ਵੀ ਇਹਦੇ ਉਸ ਸਾਈਡ ਤੋਂ ਮਤਲਬ ਜਿਵੇਂ ਆਪਾਂ ਦਿਖਾਇਆ ਸੀ ਵੀ ਸਟੈਪ ਬਾਈ ਸਟੈਪ ਅੱਗੇ ਆ ਕੇ ਵੀ ਪਾਰ ਕਰਦੇ ਤੇ ਇੱਧਰ ਸਿਰੇ ਤੱਕ, ਤੇ ਉਹਦੇ ਮਨ ਨੂੰ ਇੱਕ ਸ- ਖੁਸ਼ੀ ਵੀ ਮਿਲਦੀ ਹੈ ਤੇ ਚਲੋ ਮਾਪੇ ਵੀ ਖੁਸ਼ ਹੁੰਦੇ ਨੇ ਵੀ ਸਾਡਾ ਬੱਚਾ ਐਕਟਿਵ ਹੈ, ਹਨਾ, ਸਰੀਰ ਪੱਖੋਂ ਵੀ ਜਾਂ ਕਿਵੇਂ ਵੀ ਇਹ ਇਹ- ਹਾਂ
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ ਜੀ। ਹਾਂ ਬਿਲਕੁਲ, ਵੀ ਮੈਂ ਪਾਰ ਕਰ ਲਿਆ। ਜੀ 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 ਜੀ। ਚੈੱਕ ਵੀ ਹੋ ਜਾਂਦਾ ਵੀ ਜੇ ਹੁਣ ਕੁਝ ਬੱਚੇ ਨੇ ਜਿਵੇਂ ਉਹ ਵੇਖਣ ਨੂੰ ਫਿੱਟ ਲੱਗਦੇ ਨੇ, ਪਰ ਜਿਨ੍ਹਾਂ ਨੂੰ ਸਾਹ ਚੜ੍ਹਦਾ ਇੱਥੇ ਛੋਟੇ ਬੱਚਿਆਂ ਨੂੰ ਵੀ ਕਈਆਂ ਨੂੰ, ਤਾਂ ਉਹ ਮਾਪੇ ਫਿਰ ਉਹ ਗੌਰ ਕਰਦੇ ਨੇ ਵੀ ਇਹਨੂੰ ਕੀ ਦਿੱਕਤ ਹੈ, ਵੀ ਅਸੀਂ ਇਹਨੂੰ ਫਿਟਨੈਸ ਵੱਲ ਇਹਦੀ ਵੱਲ ਧਿਆਨ ਦਈਏ।
ਹਾਂ ਧਿਆਨ ਦਈਏ, ਬਿਲਕੁਲ ਸਹੀ ਗੱਲ ਹੈ।
ਹਾਂਜੀ ਜੀ।
ਤਾਂ ਬਾਈ ਜੀ, ਇਹ ਵੀ ਤੁਸੀਂ ਬਹੁਤ ਸੋਹਣੀ ਚੀਜ਼ ਬਣਾ ਰੱਖੀ ਹੈ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਇਹੋ ਜਿਹਾ ਹੋ ਗਿਆ ਵੀ ਆਪਾਂ ਦੇਖਦੇ ਹਾਂ ਵੀ ਜ਼ਿਆਦਾਤਰ ਬੱਚੇ ਨੇ ਉਹ ਜ਼ਿਆਦਾਤਰ ਹੱਥਾਂ ਦੇ ਵਿੱਚ ਮੋਬਾਈਲ ਫੜੀ ਰੱਖਦੇ ਨੇ ਤੇ ਆਲਸੀ ਹੋ ਗਏ, ਬਾਹਰ ਕੋਈ ਗੇਮ ਨਹੀਂ ਕਰਦੇ।
ਬਿਲਕੁਲ ਬਿਲਕੁਲ ਜੀ,
ਤਾਂ ਫਿਰ ਅੱਗੇ ਲੰਮੀ ਜ਼ਿੰਦਗੀ ਹੈ, ਕਿਉਂਕਿ ਕਹਿੰਦੇ ਨੇ ਵੀ ਜਿਹੜਾ ਸਰੀਰ ਹੈ ਬਚਪਨ ਤੋਂ ਹੀ ਲੈ ਕੇ ਜੇ ਥੋੜ੍ਹੀ ਵਾਲੀ ਐਕਟੀਵਿਟੀ ਕਰਦਾ ਰਵੇ ਬੰਦਾ, ਤਾਂ ਜਿਹੜਾ ਸਰੀਰ ਹੈ ਉਹ ਆਪਣੀ ਜਿੰਨੀ ਉਮਰ ਹੰਢਾਣੀ ਹੈ ਐਂਡ ਤੱਕ ਸਰੀਰ ਹੈ ਆਪਣਾ ਜਿਹੜਾ ਫਿੱਟ ਰਹਿੰਦਾ ਤੇ ਤੰਦਰੁਸਤ ਰਹਿੰਦਾ।
ਬਿਲਕੁਲ ਉਹ ਫਿੱਟ ਰਹਿੰਦਾ ਜੀ। ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਤੇ ਬਾਈ ਜੀ ਆਜੋ ਫਿਰ ਅੱਗੇ ਦਿਖਾਓ ਜੀ। ਹਾਂ ਚਲੋ ਜੀ।
ਹਾਂਜੀ, ਆ ਜਾਓ
ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਇਹ ਟਾਵਰ ਹੈ ਤੇ ਟਾਵਰ ਬਹੁਤ ਉਚਾਈ ਤੇ ਟਾਵਰ ਲੱਗਾ ਹੋਇਆ ਹੈ।
ਜੀ।
ਇਹ ਜਿਹੜਾ ਟਾਵਰ ਹੈ ਇਹਦੇ ਬਾਰੇ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਇਹ ਟਾਵਰ ਕਾਹਦੇ ਲਈ ਲਾਇਆ ਤੇ ਇਹਦਾ ਕੀ ਕੰਮ ਹੈ ਜੀ।
ਇਹ ਜੀ ਜਿਪ ਲਾਈਨ ਲਈ ਬਣਾਇਆ, ਯਾਨੀ ਕਿ ਇਹ ਦੋ ਟਾਵਰ ਨੇ, ਇੱਕ ਇਹ ਹੈ, ਇੱਕ ਸਾਹਮਣੇ ਹੈ। ਇਹਦੇ ਤੋਂ ਇੱਕ ਤਾਰਾਂ ਬੰਨੀਆਂ ਜਾਣਗੀਆਂ ਆਪਸ ਦੇ ਵਿੱਚ, ਤਾਂ ਉਰਲੀ ਸਾਈਡ ਤੋਂ ਬੰਦਾ ਲਮਕ ਕੇ ਤੇ ਉਹ ਪਰਲੀ ਸਾਈਡ ਜਾਊਗਾ। ਇਹ ਵੀ ਇੱਕ ਗੇਮ ਹੈ, ਉਹਦਾ ਪਾਰਟ ਹੀ ਹੈ ਗੇਮ ਦਾ।
ਤੇ ਚਲੋ ਫਿਰ ਬਾਈ ਜੀ ਦਿਖਾਓ ਫਿਰ ਉੱਤੋਂ ਦਾ ਨਜ਼ਾਰਾ।
ਆ ਜਾਓ, ਤੁਹਾਨੂੰ ਉੱਪਰ ਵਿਖਾ ਕੇ ਲਿਆਉਣਾ ਜੀ।
ਚਲੋ ਜੀ, ਹਾਂ ਆ ਜਾਓ। ਤੇ ਬਾਈ ਜੀ, ਜਿਵੇਂ ਆਪਾਂ ਉੱਪਰ ਉਚਾਈ ਤੇ ਪਹੁੰਚ ਗਏ ਹਾਂ ਤਾਂ ਬਹੁਤ ਹੀ ਜ਼ਿਆਦਾ ਜਿਵੇਂ ਦੇਖ ਰਹੇ ਹਾਂ ਆਪਾਂ ਇੱਥੇ ਠੰਡੀ ਹਵਾ ਆ ਰਹੀ ਹੈ।
ਜੀ ਜੀ
ਥੱਲੇ ਜਿਵੇਂ ਤਾਪਮਾਨ ਘੱਟੋ ਘੱਟ ਮੈਨੂੰ ਲੱਗਦਾ ਅੱਜ ਬਾਹਰ ਦਾ ਤਾਪਮਾਨ ਚਾਲੀ ਬਿਆਲੀ ਹੋਏਗਾ, ਇੰਨੇ ਡਿਗਰੀ ਤਾਂ ਹੋਏਗਾ, ਇੰਨੀ ਗਰਮੀ ਹੈ।
ਜੀ ਜੀ ਬਿਲਕੁਲ ਜੀ।
ਪਰ ਆਪਾਂ ਦੇਖ ਰਹੇ ਹਾਂ ਵੀ ਇੱਥੇ ਆਣ ਕੇ ਉਚਾਈ ਤੇ ਬਿਲਕੁਲ ਗਰਮੀ ਮਹਿਸੂਸ ਨਹੀਂ ਹੋ ਰਹੀ ਤੇ ਐਂ ਲੱਗਦਾ ਵੀ ਜਿਵੇਂ ਆਪਾਂ ਕਿਤੇ ਠੰਡੀ ਥਾਂ ਤੇ ਜਾਂ ਦਰਖਤ ਵਧੀਆ ਸੰਘਣੇ ਦਰਖਤ ਦੇ ਥੱਲੇ ਬੈਠੇ ਹੁੰਦੇ ਆ, ਵੀ ਉਸ ਤਰ੍ਹਾਂ ਦੀ ਇਹ ਹਵਾ ਆ ਰਹੀ ਹੈ। ਤੇ ਬਾਈ ਜੀ, ਜਿਹੜਾ ਆਪਾਂ ਫਿਰ ਇਹ ਟਾਵਰ ਲਾਇਆ ਹੈ, ਇਹ ਟਾਵਰ ਦੀ ਕਿੰਨੀ ਉਚਾਈ ਹੈ ਜੀ?
ਇਹ ਤਕਰੀਬਨ ਪੰਜਾਹ ਫੁੱਟ ਹੈ ਜੀ।
ਪੰਜਾਹ ਫੁੱਟ ਉਚਾਈ ਹੈ।
ਜੀ
ਅੱਛਾ, ਜਾਣੀ ਕਿ ਜਿਵੇਂ ਬਾਈ ਜੀ ਆਪਾਂ ਦੇਖ ਰਹੇ ਹਾਂ ਵੀ ਤੁਸੀਂ ਦੱਸਿਆ ਸੀ ਵੀ ਇਹ ਦ- ਜਿਹੜਾ ਦੂਜੀ ਸਾਈਡ ਟਾਵਰ ਲਾਇਆ ਤੇ ਇੱਕ ਟਾਵਰ ਜਿਹੜੇ ਜਿਹਦੇ ਤੇ ਆਪਾਂ ਖੜੇ ਆ, ਵੀ ਇੱਥੋਂ ਦੀ ਜਿਹੜੀ ਉਹ ਮਤਲਬ ਵਾਇਰ ਲਾ ਕੇ, ਤਾਰ ਲਾ ਕੇ ਤੇ ਉਹਦੇ ਨਾਲ ਰੇਲਿੰਗ ਬਣਾਈ ਜਾਏਗੀ।
ਜੀ ਜੀ। ਹਾਂ, ਉਹਦੇ ਨਾਲ ਇੱਕ ਪੁਲੀ ਲੱਗੂਗੀ ਜੀ, ਸੇਫਟੀ ਬੈਲਟ ਲੱਗੂਗੀ, ਤਾਂ ਉਹਦੇ 'ਚ ਆਪਾਂ ਐ ਉਹਦੇ ਨਾਲ ਲਮਕ ਜਾਣਾ ਤੇ ਉਹ ਪਰਲੇ ਟਾਵਰ ਤੇ ਆਪਾਂ ਜਾ ਕੇ ਉਤਰ ਜਾਣਾ।
ਠੀਕ ਹੈ। ਪਰਲੇ ਟਾਵਰ ਤੇ ਜਾ ਕੇ ਉਸ ਸਾਈਡ, ਮਤਲਬ ਜਾਣੀ ਕਿ ਉਹ ਇਹਦੇ ਨਾਲੋਂ ਨੀਵਾਂ ਆ ਵੀ ਉਹਦੀ ਉਚਾਈ ਘੱਟ ਰੱਖੀ ਗਿਆ ਵੀ ਇਹ ਇਸ ਸਾਈਡ ਤੋਂ ਮਤਲਬ ਉਧਰ ਲੇਵਲ, ਹਾਂ ਵੀ ਬਿਲਕੁਲ ਜਿਹੜਾ ਲੇਵਲ ਹੈ ਵੀ ਢਾਲ ਉਸ ਸਾਈਡ ਨੂੰ ਜਾਏ, ਤਾਂ ਜਿਹੜਾ ਮਤਲਬ ਆਪਾਂ ਮਤਲਬ ਨਾਲ ਸਿਸਟਮ ਬਣਾਇਆ ਹੋਵੇਗਾ ਵੀ ਉਸ ਉਸ ਸਾਈਡ ਨੂੰ ਜਾ ਸਕੇ।
ਹਾਂਜੀ, ਥੋੜਾ ਹੀ ਫਰਕ ਹੈ। ਜੀ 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 ਹਾਂ, ਉਹ ਢਾਲ ਬਣੀ ਰਵੇ। ਹਾਂ ਹਾਂਜੀ, ਬਿਲਕੁਲ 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 ਜੀ। ਹਾਂ, ਇਹ ਸਾਡੇ ਆਰਕੀਟੈਕਟ ਸਾਹਿਬ ਨੇ ਆਪਣਾ ਸੰਜੇ ਦੱਤ ਜੀ, ਤੇ ਉਹਨਾਂ ਦੀ ਡਰਾਇੰਗ ਹੈ ਸਾਰੀ ਇਹ, ਸਿਵਲ ਦਾ ਕਰਦੇ ਨੇ ਉਹ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਚਲੋ ਆਪਾਂ ਥੱਲੇ ਜਾ ਕੇ ਵੀ ਆਪਣੇ ਦਰਸ਼ਕਾਂ ਨੂੰ ਨਜ਼ਾਰਾ ਵਿਖਾਵਾਂਗੇ, ਤੇ ਥੋੜੀ ਜਿਹੀ ਜਿਵੇਂ ਕੱਚੀ ਥੱਲੇ ਜਿਵੇਂ ਝੀਲ ਹੁੰਦੀ ਹੈ, ਜਿਵੇਂ ਛੱਪੜ ਟਾਈਪ ਹੁੰਦਾ ਹੈ, ਇਹ ਚੀਜ਼ਾਂ ਅੱਜ ਕੱਲ੍ਹ ਲੋਪ ਹੁੰਦੀਆਂ ਜਾ ਰਹੀਆਂ ਨੇ।
ਜੀ
ਜਿਵੇਂ ਤੁਸੀਂ ਇਹ ਚੀਜ਼ ਬਣਾਈ ਤਾਂ ਵਿੱਚ ਇੱਕ ਕਿਸ਼ਤੀ ਵੀ ਛੱਡੀ ਹੋਈ ਹੈ, ਤੇ ਇਹ ਵੀ ਨਜ਼ਾਰਾ ਜਿਹੜਾ ਬਹੁਤ ਆਕਰਸ਼ਿਤ ਕਰਦਾ, ਜਿਵੇਂ ਬੱਚੇ ਵਿੱਚ ਇਹਦੇ ਮਤਲਬ ਸੈਰ ਕਰ ਸਕਦੇ ਨੇ, ਥੋੜੀ ਜਿਹੀ ਬਣਾਈ ਹੋਈ ਹੈ।
ਜੀ ਜੀ ਜੀ
ਤੇ ਆਪਾਂ ਜੋ ਤੁਸੀਂ ਦਿਖਾਇਆ ਵੀ ਰੇਲਿੰਗ ਦੇ ਉੱਪਰ ਦੀ ਲੰਘਣਾ ਤਾਂ ਥੱਲੇ ਉਹ ਵੀ ਦ੍ਰਿਸ਼ ਦਿਖੂਗਾ ਨਾ, ਵੀ ਉਹ ਵੀ ਸੋਹਣਾ ਲੱਗਦਾ ਹੈ।
ਹਾਂ, ਇਹ ਇਹ ਆਈਡੀਆ ਨੇ ਜਿਹੜੇ ਸਾਡੇ ਅਲਫਾ ਸਰਫੇਸ ਫਰਮ ਹੈ ਚੰਡੀਗੜ੍ਹ ਤੋਂ, ਉੱਥੇ ਇੰਜੀਨੀਅਰ ਸਾਹਿਬ ਨੇ ਅਮਨਦੀਪ ਸਿੰਘ, ਇਹ ਉਹਨਾਂ ਦੇ ਬਣਾਏ ਹੋਏ ਨੇ।
ਠੀਕ ਹੈ ਜੀ। ਹਾਂ, ਅੱਛਾ, ਉਹਨਾਂ ਦੇ ਬਣਾਏ ਹੋਏ ਨੇ। ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਵੀ ਇੱਥੋਂ ਉੱਪਰੋਂ ਚੜ੍ਹ ਕੇ ਸਾਰਾ ਕੁਝ ਦਿਖਾਈ ਦਿੰਦਾ ਥੱਲੇ, ਜਿਵੇਂ ਬੱਚਿਆਂ ਵਾਲਾ ਤਾਂ ਇੱਥੋਂ ਦ੍ਰਿਸ਼ ਹੈ ਜਿਹੜਾ।
ਜੀ
ਤੇ ਬਾਈ ਜੀ, ਤੁਸੀਂ ਵੀ ਜੇਕਰ ਆ ਕੇ ਇੱਕ ਵਾਰੀ ਇੱਥੇ ਦੇਖੋਗੇ ਤਾਂ ਮਨ ਨੂੰ ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਹੈ, ਕਿਉਂਕਿ ਆਹ ਜਿਹੜੇ ਦ੍ਰਿਸ਼ ਹੁੰਦੇ ਨੇ ਕਿਤੇ ਨਹੀਂ ਵੇਖਣ ਨੂੰ ਮਿਲਦੇ, ਤੇ ਜਾਂ ਕਿਤੇ ਆਪਾਂ ਦੂਰ ਦਰਾਡੇ ਪਹਾੜਾਂ ਦੇ ਵਿੱਚ ਜਾ ਕੇ ਇਹੋ ਜਿਹੇ ਦ੍ਰਿਸ਼ ਦੇਖਦੇ ਹਾਂ। ਪਰ ਆਪਣੇ ਏਰੀਏ ਦੇ ਵਿੱਚ ਲੋਕਲ ਹੀ ਜਿਵੇਂ ਬਾਈ ਜੀ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਬੜਾ ਵਧੀਆ ਸਿਸਟਮ ਹੈ। ਤੁਸੀਂ ਗਰਮੀਆਂ ਦੇ ਵਿੱਚ ਆਪਣੇ ਬੱਚਿਆਂ ਨਾਲ ਆ ਕੇ ਇੱਕ ਵਾਰੀ ਇੱਥੇ ਨਜ਼ਾਰਾ ਜ਼ਰੂਰ ਦੇਖਿਓ। ਤਾਂ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਤੁਸੀਂ ਆਪਾਂ ਗੱਲ ਕੀਤੀ ਸੀ ਵੀ ਇਹ ਕੱਚੀ ਝੀਲ ਬਣਾਈ ਹੋਈ ਹੈ, ਤਾਂ ਬਹੁਤ ਹੀ ਸੋਹਣੀ ਇਹ ਬਣਾਈ ਹੋਈ ਹੈ, ਕਿਉਂਕਿ ਉਹ ਜਿਵੇਂ ਅੱਜ ਕੱਲ੍ਹ ਆਪਾਂ ਕਹਿੰਦੇ ਹਾਂ ਫਿਰ ਉਹੀ ਗੱਲ ਆ ਜਾਂਦੀ ਆ ਵੀ ਛੱਪੜ ਟੋਭੇ ਖਤਮ ਹੋ ਗਏ ਹਨਾ, ਤੇ ਨਵੇਂ ਬੱਚੇ ਨੇ ਉਹਨਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ।
ਜੀ ਜੀ ਜੀ
ਤੇ ਚਲੋ ਜਿੰਨਾ ਚਿਰ ਇੱਥੇ ਘੁੰਮਣ ਫਿਰਨ ਆਉਂਦੇ ਨੇ ਤੇ ਇਹ ਚੀਜ਼ ਦਾ ਵੀ ਜਿਹੜਾ ਅਹਿਸਾਸ ਹੈ ਉਹਨਾਂ ਨੂੰ ਮਤਲਬ ਹੋ ਜਾਂਦਾ ਹੈ ਵੀ ਇਹਨਾਂ ਦਾ ਕੀ ਨਜ਼ਾਰਾ ਸੀ, ਜਾਂ ਆਪਣੇ ਟਾਈਮ ਜਿਹੜੇ ਆਪਾਂ ਛੱਪੜਾਂ ਟੋਭਿਆਂ ਦੇ ਨਜ਼ਾਰੇ ਲਏ, ਤੇ ਉਹ ਇੱਥੇ ਆ ਕੇ ਲੈ ਸਕਦੇ ਨੇ।
ਬਿਲਕੁਲ ਬਿਲਕੁਲ ਜੀ।
ਤੇ ਬਾਈ ਜੀ, ਇੱਕ ਗੱਲ ਮੈਂ ਦੇਖ ਰਿਹਾ ਜਿਹੜੀ ਸਭ ਤੋਂ ਵਧੀਆ ਇੱਥੇ ਆਪਣੇ ਆਣ ਕੇ ਲੱਗੀ, ਵੀ ਜਿਹੜੀ ਸਾਰੇ ਪਾਸੇ ਆਪਾਂ ਦੇਖ ਰਹੇ ਹਾਂ ਵੀ ਹਰਿਆਲੀ ਬਹੁਤ ਜ਼ਿਆਦੀ ਹੈ।
ਜੀ ਜੀ
ਹੁਣ ਵੀ ਆਪਾਂ ਖੜੇ ਹਾਂ ਤੇ ਆਪਾਂ ਇਹ ਧਰੇਕ ਦੇ ਥੱਲੇ ਖੜੇ ਹੋਏ ਹਾਂ ਤੇ ਦੇਖ ਸਕਦੇ ਹਾਂ ਵੀ ਕਿੰਨੀ ਸੰਘਣੀ ਛਾਂ ਹੈ ਹਨਾ।
ਬਿਲਕੁਲ ਬਿਲਕੁਲ ਜੀ।
ਵੀ ਜੇਕਰ ਕੋਈ ਘੁੰਮਣ ਫਿਰਨ ਆਉਂਦਾ ਤੇ ਜਿਵੇਂ ਕਈ ਵਾਰ ਆਪਾਂ ਸੋਚਦੇ ਹਾਂ ਵੀ ਇਹ ਤਾਂ ਖੇਤਾਂ 'ਚ ਬਾਹਰ ਬਣਾਈ ਹੋਈ ਹੈ ਤੇ ਉੱਥੇ ਤਾਂ ਗਰਮੀ ਹੋਏਗੀ, ਧੁੱਪ ਹੋਏਗੀ, ਵੀ ਬੱਚੇ ਕਿੱਥੇ ਖੜ ਸਕਦੇ ਨੇ।
ਜੀ
ਪਰ ਆਹ ਬਹੁਤ ਵਧੀਆ ਸਿਸਟਮ ਲੱਗਿਆ ਮੈਨੂੰ, ਜਿਵੇਂ ਦੇਖ ਰਹੇ ਹਾਂ ਵੀ ਆਪਾਂ ਇਹ ਦੋ ਧਰੇਕਾਂ ਨੇ, ਤਾਂ ਧਰੇਕ ਦੀ ਜਿਹੜੀ ਆਪਾਂ ਛਾਂ ਦੇਖਦੇ ਹਾਂ ਵੀ ਉਹ ਬਹੁਤ ਸੰਘਣੀ ਹੁੰਦੀ ਹੈ, ਤੇ ਇੱਕੋ ਪਰਲੀ ਸਾਈਡ ਵੀ ਬਹੁਤ ਸੰਘਣੀ ਧਰੇਕ ਹੈ। ਤੇ ਮਤਲਬ ਇੱਥੇ ਕਿਸੇ ਨੂੰ ਉਹ ਚੀਜ਼ ਦੀ ਬਿਲਕੁਲ ਦਿੱਕਤ ਨਹੀਂ ਆਉਂਦੀ ਵੀ ਗਰਮੀ ਦੇ ਵਿੱਚ ਤੁਹਾਨੂੰ ਪਤਾ ਜਿਹੜਾ ਪਾਣੀ ਦਾ ਨਹਾਉਣ ਦਾ ਬੱਚਿਆਂ ਦਾ ਹੁੰਦਾ ਗਰਮੀ 'ਚ ਹੀ ਹੁੰਦਾ, ਤੇ ਹੁਣ ਜਿਵੇਂ ਗਰਮੀ ਦੀਆਂ ਛੁੱਟੀਆਂ ਚੱਲਦੀਆਂ ਨੇ ਤਾਂ ਬੱਚੇ ਜ਼ਿਆਦਾਤਰ ਆਪਣੇ ਮਾਪਿਆਂ ਨੂੰ ਨਾਲ ਲੈ ਕੇ ਇਹੋ ਜਿਹੀਆਂ ਥਾਵਾਂ ਤੇ ਆਉਂਦੇ ਨੇ।
ਜੀ ਜੀ
ਤੇ ਆਹ ਜਿਹੜੀ ਚੀਜ਼ ਹੈ ਤੁਸੀਂ ਮੈਨੂੰ ਇਹ ਬਹੁਤ ਵਧੀਆ ਲੱਗੀ।
ਬਿਲਕੁਲ ਬਿਲਕੁਲ ਜੀ।
ਤੇ ਬਾਕੀ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਇਹ ਮਗਰ ਬੂਟੇ ਲਾਏ ਹੋਏ ਨੇ ਜਾਂ ਕਾਹਦੇ ਨੇ ਇਹ, ਇਹਨਾਂ ਬਾਰੇ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਇਹ ਬਾਂਸ ਦੇ ਨੇ ਜੀ।
ਅੱਛਾ ਜੀ,
ਇਹ ਬਾਉਂਡਰੀ ਲਾਈਨ ਕਰਨ ਵਾਸਤੇ ਬਣਾਏ ਨੇ, ਨੈਚੁਰਲ ਬਾਉਂਡਰੀ ਲਾਈਨ ਹੋ ਜਾਏਗੀ। ਇਹ ਉੱਠ ਜਾਣਗੇ ਤਾਂ ਇੱਕ ਦੀਵਾਰ ਬਣਾ ਲੈਣਗੇ। ਇੱਕ ਤਾਂ ਜਿਹੜੀ ਬਾਹਰੋਂ ਗਰਮ ਹਵਾ ਆਉਂਦੀ ਆ, ਉਹ ਇਹਨਾਂ ਚੋਂ ਪੁਣ ਕੇ ਜਦੋਂ ਅੰਦਰ ਫਾਰਮ 'ਚ ਆਊਗੀ ਤਾਂ ਠੰਡੀ ਹੋ ਜਾਊਗੀ।
ਠੰਡੀ ਹੋ ਜੂਗੀ।
ਇੱਕ ਇਹ ਦੂਸਰੇ ਪੌਦਿਆਂ ਤੋਂ ਤੀਹ ਪਰਸੈਂਟ ਆਕਸੀਜਨ ਫਲੋ ਜ਼ਿਆਦਾ ਦਿੰਦੇ ਨੇ ਆਮ ਪੌਦਿਆਂ ਨਾਲੋਂ।
ਅੱਛਾ,
ਤੇ ਇੱਕ ਜਿਵੇਂ ਆਹ ਤੁਸੀਂ ਇਹਦੀ ਗੱਲ ਕੀਤੀ ਹੈ, ਇਹ ਟਾਹਣ ਨੂੰ ਬਚਾਉਣ ਲਈ ਆਰਕੀਟੈਕਟ ਨੂੰ ਬੁਲਾ ਕੇ ਉਹਨੇ ਨਕਸ਼ਾ ਹੀ ਇਹਦਾ ਘੁਮਾ ਲਿਆ ਝੀਲ ਦਾ। ਅਸੀਂ ਕਿਹਾ ਵੀ ਇਹ ਟਾਹਣ ਨਹੀਂ ਵੱਢਣਾ ਅਸੀਂ, ਵੀ ਇਹ ਟਾਹਣ ਰੱਖਣਾ ਅਸੀਂ, ਤਾਂ ਉਹ ਉਵੇਂ ਦਾ ਕੋਈ ਨਕਸ਼ਾ ਦਿਓ ਵੀ ਇਹ ਡਿਸਟਰਬ ਨਾ ਹੋਵੇ।
ਅੱਛਾ ਅੱਛਾ,
ਤਾਂ ਉਹ ਫਿਰ ਇੱਥੇ ਕਿੰਨਾ ਚਿਰ ਦੋ ਤਿੰਨ ਘੰਟੇ ਲਾ ਕੇ ਉਹਨਾਂ ਨੇ ਵੀ ਉਹ ਸਾਨੂੰ ਉਵੇਂ ਕਲੀ ਪਵਾ ਕੇ ਗਏ ਵੀ ਇਹ ਟਾਹਣ ਐਂ ਹੀ ਬਰਕਰਾਰ ਰਹੂਗਾ, ਇਹਦੇ ਥੱਲੇ ਅਸੀਂ ਕੋਈ ਚੇਅਰ ਵਗੈਰਾ ਰੱਖ ਦਾਂਗੇ, ਤੇ ਇਹ ਇਹ ਸ਼ੇਪ ਹੀ ਉਹਨਾਂ ਨੇ ਉਸ ਹਿਸਾਬ ਨਾਲ ਦੇ ਦਿੱਤੀ।
ਬਿਲਕੁਲ ਬਿਲਕੁਲ। ਤੇ ਬਾਈ ਜੀ, ਜਿਵੇਂ ਆਪਾਂ ਤੁਸੀਂ ਦੱਸਿਆ ਵੀ ਆਪਾਂ ਇਹ ਚੀਜ਼ ਕੀਤੀ ਵੀ ਦਰਖਤ ਬਾਰੇ ਸੋਚਿਆ ਵੀ ਇਸ ਨੂੰ ਮਤਲਬ ਕੱਟਿਆ ਨਾ ਜਾਵੇ ਤਾਂ ਉਹਦੀ ਜਿਹੜੀ ਦਿਸ਼ਾ ਉਹ ਬਦਲੀ ਜਾਏ, ਪਰ ਜੇ ਇੱਕ ਵੇਖਿਆ ਜਾਏ ਤਾਂ ਇੱਥੇ ਨਜ਼ਾਰਾ ਵੀ ਬਹੁਤ ਸੋਹਣਾ ਹੈ, ਕਿਉਂਕਿ ਆਪਾਂ ਜੇ ਹੁਣ ਬਾਹਰ ਉਹੀ ਗੱਲ ਊਂ ਖੜਦੇ ਤਾਂ ਧੁੱਪ ਲੱਗਦੀ, ਹਾਂ ਖੜਨਾ ਔਖਾ ਹੋ ਜਾਣਾ ਸੀ, ਪਰ ਇਹ ਜਿਹੜਾ ਨਜ਼ਾਰਾ ਹੈ ਇਸ ਮਤਲਬ ਨਿੰਮ ਨੇ ਉਦੋਂ ਦੁੱਗਣਾ ਨਜ਼ਾਰਾ ਬਣਾ ਦਿੱਤਾ ਤੇ ਇੱਥੇ ਖੜ ਕੇ ਆਪਾਂ ਨਜ਼ਾਰਾ ਵੀ ਲੈ ਸਕਦੇ ਹਾਂ।
ਜੀ ਜੀ ਜੀ। ਹਾਂ, ਬਹੁਤ ਜੀ ਬਹੁਤ। ਆ ਖੜਨਾ ਵੀ ਔਖਾ ਹੋ ਜਾਣਾ ਸੀ। ਬਿਲਕੁਲ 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 ਜੀ।
ਤੇ ਚਲੋ ਬਾਈ ਜੀ, ਫਿਰ ਆਪਾਂ ਅੱਗੇ ਦਰਸ਼ਕਾਂ ਨੂੰ ਦਿਖਾਉਂਦੇ ਆ ਜਿਹੜੀਆਂ ਗੇਮਾਂ ਨੇ, ਤੇ ਬਾਕੀ ਜਿਹੜੀਆਂ ਅੱਗੇ ਆਪਾਂ ਉਹ ਕਿਸ਼ਤੀਆਂ ਨੇ ਉਹ ਉਹਨਾਂ ਬਾਰੇ ਆਪਾਂ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿੰਦੇ ਆ।
ਹਾਂਜੀ। ਜੀ ਜੀ।
ਹਾਂ, ਆ ਜਾਓ ਜੀ।
ਇਹ ਕਿਸ਼ਤੀਆਂ ਨੇ ਜੀ ਦੋ, ਤੇ ਇਹਨਾਂ ਦੇ ਜਿਵੇਂ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਜਾਂ ਪਰਿਵਾਰ ਨੂੰ ਨਾਲ ਲੈ ਕੇ ਜਾਂ ਦੋ ਦੋਸਤ ਆਉਂਦੇ ਨੇ ਜਾਂ ਕੋਈ ਵੀ, ਤਾਂ ਉਹ ਆਪਦਾ ਇੱਥੇ ਲੈ ਕੇ ਕਾਫੀ ਕਾਫੀ ਦੇਰ ਸ਼ਾਮ ਨੂੰ ਤਕਰੀਬਨ ਦੋ ਦੋ ਘੰਟੇ ਇਹਦੇ ਵਿੱਚ ਘੁੰਮਦੇ ਰਹਿੰਦੇ ਨੇ।
ਠੀਕ ਹੈ ਜੀ।
ਤੇ ਵੀ ਜਿਵੇਂ ਕਈ ਵਾਰ ਆਪਾਂ ਗੱਲ ਕਰਨ ਨੂੰ ਵੀ ਕਿਤੇ ਜਗ੍ਹਾ ਨਹੀਂ ਰਹੀ ਹੁਣ ਤਾਂ, ਸ਼ਾਂਤੀ 'ਚ ਗੱਲ ਕਿੱਥੇ ਕਰਨੀ ਹੈ।
ਹਾਂ ਬਿਲਕੁਲ ਸਹੀ ਗੱਲ ਹੈ
ਤਾਂ ਇਹ ਵਧੀਆ ਵੀ ਤੁਸੀਂ ਆਪਦੇ ਵਿਚਾਰ ਵਟਾਂਦਰੇ ਸਾਂਝੇ ਕਰਦੇ ਰਹਿੰਦੇ ਹੋ, ਨਾਲੇ ਹੌਲੀ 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 ਪਾਣੀ ਦਾ ਨਜ਼ਾਰਾ, ਨਾਲ ਕਿਸ਼ਤੀਆਂ ਦੇ ਹੌਲੀ ਹੌਲੀ ਐਕਸਰਸਾਈਜ਼ ਪੈਂਡਲ ਮਾਰਦੇ ਰਹਿੰਦੇ ਹੋ, ਨਾਲ ਛਾਂ ਦਾ।
ਵੀ ਨਾਲੇ ਇੰਜੋਇਮੈਂਟ ਹੁੰਦੀ ਰਹਿੰਦੀ ਹੈ, ਨਾਲੇ ਗੱਲਬਾਤ।
ਹਾਂ ਬਿਲਕੁਲ ਬਿਲਕੁਲ।
ਤੇ ਨਾਲੇ ਬਾਈ ਜੀ, ਜਿਵੇਂ ਕਿ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਵੀ ਸੋਸ਼ਲ ਮੀਡੀਆ ਦਾ ਦੌਰ ਚੱਲ ਰਿਹਾ ਹੈ, ਇੰਸਟਾਗ੍ਰਾਮ, ਫੇਸਬੁੱਕ ਕਈ ਐਪ ਨੇ ਤੇ ਉਹਨਾਂ ਤੇ ਲੋਕ ਜ਼ਿਆਦੀਆਂ ਰੀਲਾਂ ਪਾਉਂਦੇ ਨੇ, ਤੇ ਨਾਲੇ ਇੱਥੇ ਬੜੀਆਂ ਸੋਹਣੀਆਂ ਜਿਵੇਂ ਰੀਲਾਂ ਬਣਾਈਆਂ ਜਾ ਸਕਦੀਆਂ।
ਜੀ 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 ਜੀ। ਹਾਂ, ਸਾਡੇ ਕੋਲ ਤਕਰੀਬਨ ਸੱਤਰ ਵੱਖ-ਵੱਖ ਲੋਕੇਸ਼ਨ ਹੈਗੀਆਂ ਜਿੱਥੇ ਤੁਸੀਂ ਅਲੱਗ-ਅਲੱਗ ਆਪਦੀਆਂ ਤਸਵੀਰਾਂ ਪਾ ਸਕਦੇ ਹੋ।
ਠੀਕ ਹੈ, ਤਸਵੀਰਾਂ ਪਾ ਸਕਦੇ ਹੋ, ਬਿਲਕੁਲ।
ਇਹ ਇਨਡੋਰ ਕਮ ਆਊਟਡੋਰ ਗੇਮਾਂ ਨੇ ਜੀ। ਇਹ ਬਣੀਆਂ ਅੰਦਰ ਨੇ ਤੇ ਖੇਡਣਾ ਇੱਥੇ ਬਾਹਰ ਖੜ੍ਹ ਕੇ ਪੈਂਦਾ। ਤੇ ਇਹ ਜਿਵੇਂ ਤੀਰ ਅੰਦਾਜ਼ੀ ਆ, ਰਿੰਗ ਪਾਉਣਾ ਜਾਂ ਡੋਟਸ ਜਾਂ ਆਪਣਾ ਬੋਲ ਪਾਣੀ ਵਿੱਚ ਤੇ ਬਾਸਕਟਬਾਲ ਪਾਣੀ, ਇਸ ਤਰ੍ਹਾਂ ਅਲੱਗ-ਅਲੱਗ ਤਕਰੀਬਨ ਦਸ ਬਾਰਾਂ ਗੇਮਾਂ ਇਹ ਬਣੀਆਂ ਹੋਈਆਂ ਨੇ।
ਠੀਕ ਹੈ ਜੀ।
ਏਅਰ ਗਨ ਨਾਲ ਸ਼ੂਟ ਕਰਨਾ, ਇਸ ਤਰ੍ਹਾਂ ਕਈ ਜਿਹੜੀਆਂ ਛੋਟੀਆਂ ਛੋਟੀਆਂ ਗੇਮਾਂ ਇਹ ਹੈਗੀਆਂ ਨੇ।
ਵੀ ਜ਼ਿਆਦਾਤਰ ਆਪਾਂ ਦੇਖੀਏ ਵੀ ਜਦੋਂ ਆਪਾਂ ਮੇਲਿਆਂ ਦੇ ਵਿੱਚ ਜਾਂਦੇ ਹਾਂ ਤੇ ਜਿਹੜੀਆਂ ਇਹ ਗੇਮਾਂ ਹੁੰਦੀਆਂ ਨੇ ਖਾਸ ਕਰਕੇ ਉੱਥੇ ਮਤਲਬ ਲਾਈਆਂ ਹੁੰਦੀਆਂ ਨੇ, ਤੇ ਜਿਹੜੇ ਬੱਚੇ ਨੇ ਉਹ ਇਹਨਾਂ ਦੇ ਵੱਲ ਬਹੁਤ ਆਕਰਸ਼ਿਤ ਹੁੰਦੇ ਨੇ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਦੇ ਨਾਲ ਇਹਨਾਂ ਗੇਮਾਂ ਨੂੰ ਖੇਡਦੇ ਨੇ ਤੇ ਉਹਨਾਂ ਨੂੰ ਮਤਲਬ ਇਹਨਾਂ ਦਾ ਬਹੁਤ ਜ਼ਿਆਦਾ ਚਾਅ ਹੁੰਦਾ।
ਜੀ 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 ਜੀ। ਬਿਲਕੁਲ ਬਿਲਕੁਲ ਜੀ। ਬਿਲਕੁਲ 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 ਜੀ। ਬਿਲਕੁਲ ਜੀ।
ਤੇ ਬਾਈ ਜੀ, ਇਹ ਵੀ ਬਹੁਤ ਵਧੀਆ ਕੀਤਾ ਇੱਥੇ ਗੇਮਾਂ ਕੀ ਲਾਈਆਂ ਹੋਈਆਂ ਨੇ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀਆਂ, ਜਿਵੇਂ ਕਿਹਾ ਵੀ ਮਤਲਬ ਬਾਲਾਂ ਪਾਣੀਆਂ ਹਨਾ, ਗੰਨ ਦੇ ਨਾਲ ਨਿਸ਼ਾਨਾ ਲਾਣਾ, ਤੇ ਅਲੱਗ ਜਿਵੇਂ ਆਪਾਂ ਦੂਜੀਆਂ ਬੋਲਾਂ ਦਿਖਾਈਆਂ ਨੇ ਤਾਂ ਬੱਚੇ ਖੇਡਦੇ ਨੇ ਕ੍ਰਿਕਟ ਵਾਲੀਆਂ, ਉਹ ਅੱਗੇ ਮਤਲਬ ਪੂਰਾ ਪੂਰਾ ਸਾਈਜ਼ ਰੱਖਿਆ ਹੋਇਆ ਵੀ ਨਿਗਾਹ ਦਾ ਪਤਾ ਲੱਗ ਜਾਂਦਾ, ਨਾਲੇ ਨਿਸ਼ਾਨੇ ਦਾ ਪਤਾ ਲੱਗ ਜਾਂਦਾ।
ਜੀ ਜੀ। ਤੀਰਅੰਦਾਜ਼ੀ ਕਰਨੀ ਜੀ। ਜੀ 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 ਜੀ। ਬਿਲਕੁਲ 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 ਜੀ, ਬਿਲਕੁਲ ਜੀ।
ਤੇ ਇਹਦੇ ਚਲੋ ਇੱਥੇ ਗੇਮਾਂ ਖੇਡ ਕੇ ਤਾਂ ਉਹ ਹੋਰ ਇੰਜੋਏ ਵਧੀਆ ਕਰ ਲੈਂਦੇ ਨੇ ਤੇ ਨਾਲੇ ਫਿਟਨੈਸ ਵਧੀਆ ਰਹਿੰਦੀ ਉਹਨਾਂ ਦੀ।
ਬਿਲਕੁਲ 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 ਜੀ।
ਤੇ ਬਾਈ ਜੀ, ਪਰਲੀ ਸਾਈਡ ਫਿਰ ਆਪਾਂ ਜਿਹੜਾ ਰਹਿ ਗਿਆ ਸੀ ਉਹ ਵੀ ਦਿਖਾਓ ਫਿਰ। ਹੈ ਹਾਂ, ਚਲੋ ਜੀ।
ਹਾਂ, ਉਹ ਵੇਖ ਆਉਂਦੇ ਹਾਂ ਜੀ, ਹਾਂਜੀ।
ਤੇ ਬਾਈ ਜੀ, ਆਪਾਂ ਜਿਵੇਂ ਦੇਖਣ ਡਏ ਆ ਵੀ ਇਹ ਪਲਾਸਟਿਕ ਵਾਲੇ ਪਾਈਪ ਲਾਏ ਹੋਏ ਨੇ ਤੇ ਥੱਲੇ ਜਿਵੇਂ ਆਪਾਂ ਦੇਖ ਰਹੇ ਆ ਵੀ ਇਹ ਜਗ੍ਹਾ ਕੱਚੀ ਛੱਡੀ ਹੋਈ ਹੈ, ਬਲਕਿ ਜ਼ਿਆਦਾਤਰ ਥਾਵਾਂ ਤੇ ਜਗ੍ਹਾ ਜਿਹੜੀ ਪੱਕੀ ਹੈ।
ਜੀ। ਜੀ।
ਤੇ ਇਹਦਾ ਮਤਲਬ ਆਪਣੇ ਦਰਸ਼ਕਾਂ ਨੂੰ ਮਤਲਬ ਦੱਸੋ ਵੀ ਇਹ ਮਿੱਟੀ ਥੱਲੇ ਕੱਚੀ ਕਿਉਂ ਛੱਡੀ ਹੋਈ ਹੈ?
ਇਹ ਇਹ ਬੱਚਿਆਂ ਦੇ ਖੇਡਣ ਨੂੰ ਹੈ ਜੀ। ਜਿਵੇਂ ਪਹਿਲਾਂ ਬੱਚੇ ਮਿੱਟੀ ਨਾਲ ਖੇਡਦੇ ਸੀ, ਤਾਂ ਉਹਨਾਂ ਨੇ ਜਿਵੇਂ ਇੱਥੋਂ ਮਿੱਟੀ ਪੱਟੀ ਜਾਂਦੇ ਨੇ, ਰੇਤਾ ਹੈ, ਉਹ ਇੱਥੋਂ ਦੀ ਪਾਈ ਜਾਂਦੇ ਨੇ, ਇੱਥੋਂ ਨਿਕਲ ਗਿਆ, ਇੱਥੋਂ ਫਿਰ ਪੱਟ ਲੈਂਦੇ ਨੇ, ਫਿਰ ਪਾ ਲੈਂਦੇ ਨੇ। ਇਹ ਮਿੱਟੀ ਨਾਲ ਖੇਡਣ ਦੇ ਲਈ ਇਹ ਬਣਾਇਆ ਜੀ ਉਹਨਾਂ ਨੇ।
ਠੀਕ ਹੈ, ਠੀਕ ਹੈ।
ਹੁਣ ਮਿੱਟੀ ਤੋਂ ਦੂਰ ਹੋ ਗਏ ਬੱਚੇ। ਪਹਿਲਾਂ ਆਪ ਮਿੱਟੀ ਨਾਲ ਹੀ ਖੇਡਦੇ ਸੀ, ਹੁਣ ਕਿਸੇ ਦਾ ਕੱਚਾ ਵਿਹੜਾ ਹੀ ਨਹੀਂ ਤੇ ਖੇਡਣਾ ਕਿੱਥੇ?
ਵਿਹੜਾ ਹੀ ਨਹੀਂ ਰਿਹਾ।
ਤੇ ਇਹ ਓਨੀ ਜਗ੍ਹਾ ਉਹਨਾਂ ਲਈ ਹੈ, ਬਸ ਉਹ ਇਹਦੇ ਨਾਲ ਕਰੀ ਜਾਂਦੇ ਨੇ, ਕੱਢ ਲਈ, ਪਾ ਲਈ, ਇੱਕ ਦੂਜੇ ਨਾਲ ਕਰ ਲਿਆ, ਘਰ ਬਣਾ ਲਏ। ਇਹ ਉਹਨਾਂ ਲਈ ਜਗ੍ਹਾ ਬਣਾਈ ਹੋਈ ਹੈ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਤੁਸੀਂ ਇਹ ਵੀ ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ। ਬਿਲਕੁਲ ਸਹੀ ਗੱਲ ਹੈ, ਕਿਉਂਕਿ ਜਿਹੜੇ ਬੱਚੇ ਹੁੰਦੇ ਨੇ, ਆਪਾਂ ਵੀ ਕਦੀ ਆਪਣਾ ਵੀ ਬਚਪਨ ਸੀ ਤੇ ਆਪਾਂ ਮਿੱਟੀ ਨਾਲ ਜ਼ਿਆਦਾਤਰ ਖੇਡ ਕੇ ਖੁਸ਼ ਹੁੰਦੇ ਸੀ, ਕਿਉਂਕਿ ਉਮਰ ਹੀ ਇਹੋ ਜਿਹੀ ਹੁੰਦੀ ਹੈ।
ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਪਰ ਹੁਣ ਬੱਚੇ ਕੀ ਕਰਨ ਵਿਚਾਰੇ, ਕੋਠੀਆਂ ਪੱਕੀਆਂ ਹੋ ਗਈਆਂ, ਗਲੀਆਂ ਪੱਕੀਆਂ ਹੋ ਗਈਆਂ, ਕਿਤੇ ਛੱਪੜ ਨਹੀਂ ਰਹੇ ਤੇ ਮਿੱਟੀ ਲੱਭਦੀ ਨਹੀਂ।
ਜਗ੍ਹਾ ਹੀ ਨਹੀਂ ਰਹੀ, ਜਗ੍ਹਾ ਹੀ ਨਹੀਂ ਰਹੀ। ਸਹੀ ਹੈ, ਸਹੀ ਹੈ, ਸਹੀ ਹੈ ਜੀ।
ਤਾਂ ਇਹ ਵੀ ਬਾਈ ਜੀ ਤੁਹਾਡਾ ਬਹੁਤ ਵਧੀਆ ਉਪਰਾਲਾ ਹੈ ਵੀ ਜਿਹੜੇ ਬੱਚੇ ਆਉਂਦੇ ਨੇ, ਕਮ ਸੇ ਕਮ ਜਿੰਨਾ ਚਿਰ ਇੱਥੇ ਰਹਿੰਦੇ ਨੇ, ਉਹ ਮਿੱਟੀ ਵਾਲਾ ਆਪਣਾ ਸ਼ੌਂਕ ਤਾਂ ਪੂਰਾ ਕਰ ਲੈਂਦੇ ਨੇ, ਨਾਲੇ ਗੇਮ ਦੀ ਗੇਮ ਹੋ ਗਈ।
ਬਿਲਕੁਲ, ਆਪਦਾ ਇੱਥੇ ਪੂਰਾ ਕਰ ਸਕਦੇ ਗੇਮ ਦੀ ਗੇਮ।
ਹਾਂ, ਸਹੀ ਗੱਲ ਹੈ। ਤੇ ਬਾਕੀ ਦਰਸ਼ਕੋ, ਜਿਵੇਂ ਆਪਾਂ ਦੇਖ ਸਕਦੇ ਹਾਂ ਤੇ ਇਹ ਤੁਹਾਨੂੰ ਐ ਲੱਗਦਾ ਹੋਣਾ ਜਿਵੇਂ ਮੇਰੇ ਉੱਪਰ ਆ ਫੂਰ ਪੈ ਰਹੀ ਹੈ ਵੀ ਜਿਵੇਂ ਬਾਰਿਸ਼ ਹੋ ਰਹੀ ਹੈ, ਪਰ ਇੱਥੇ ਬਹੁਤ ਹੀ ਵਧੀਆ ਰੇਨ ਦਾ ਸਿਸਟਮ ਲਾਇਆ ਹੋਇਆ ਵੀ ਜਿਵੇਂ ਮਤਲਬ ਨਿੱਕੀ ਨਿੱਕੀ ਬਰੀਕ ਜੀ ਬਾਰਿਸ਼ ਪੈ ਰਹੀ ਹੈ ਤੇ ਬਹੁਤ ਹੀ ਵਧੀਆ ਆਨੰਦ ਆ ਰਿਹਾ, ਜਾਣੀ ਕਿ ਇਹਨੂੰ ਕਹਿੰਦੇ ਨੇ ਡਾਂਸਿੰਗ ਫਲੋਰ। ਤੇ ਇੱਥੇ ਆਣ ਕੇ ਜਿਵੇਂ ਬੱਚਿਆਂ ਦੇ ਨਾਲ ਤੁਸੀਂ ਮਜ਼ਾ ਲੈ ਸਕਦੇ ਹੋ, ਜਿਵੇਂ ਬੱਚੇ ਪਿੱਛੇ ਲੱਗੇ ਹੋਏ ਨਾ, ਤੇ ਗਰਮੀ ਬਹੁਤ ਜ਼ਿਆਦੀ ਹੈ ਤੇ ਜਿਹੜਾ ਇੱਥੇ ਅਹਿਸਾਸ ਹੈ, ਮਤਲਬ ਜਿਵੇਂ ਆਪਾਂ ਕਹਿੰਦੇ ਆ ਨਕਲੀ ਬਾਰਿਸ਼ ਹੁੰਦੀ ਹੈ, ਬਿਲਕੁਲ ਉਸੇ ਤਰ੍ਹਾਂ ਹੀ ਮਹਿਸੂਸ ਹੋ ਰਿਹਾ ਵੀ ਜਿਵੇਂ ਇੰਨੀ ਜਗ੍ਹਾ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਕਿਉਂਕਿ ਬਹੁਤ ਹੀ ਜ਼ਿਆਦਾ ਬਰੀਕ ਫੂਰ ਪੈ ਰਹੀ ਆ। ਦੇਖ ਲਿਓ ਵੀ ਮੇਰੇ ਜਿਵੇਂ ਦੇਖ ਸਕਦੇ ਹੋ ਕੱਪੜੇ ਵੀ ਨਹੀਂ ਭਿੱਜ ਰਹੇ, ਪਰ ਇੱਕ ਵੱਖਰਾ ਹੀ ਆਨੰਦ ਆ ਰਿਹਾ ਵੀ ਜਿਵੇਂ ਬਾਰਿਸ਼ ਪੈ ਰਹੀ ਹੈ। ਤੇ ਇਸ ਕਰਕੇ ਜੇਕਰ ਤੁਸੀਂ ਆਪਣੇ ਬੱਚਿਆਂ ਨਾਲ ਇੱਥੇ ਆਓਗੇ ਤਾਂ ਇਹ ਨਕਲੀ ਬਾਰਿਸ਼ ਦਾ ਵੀ ਨਜ਼ਾਰਾ ਲੈ ਸਕਦੇ ਹੋ, ਜਿਹਨੂੰ ਆਪਾਂ ਰੇਨ ਕਹਿੰਦੇ ਆ, ਤੇ ਡਾਂਸਿੰਗ ਫਲੋ। ਹੁਣ ਤਾਂ ਆਪਾਂ ਮਿਊਜ਼ਿਕ ਬੰਦ ਕਰਾਇਆ ਹੋਇਆ, ਪਰ ਦਿਲ ਕਰਦਾ ਵੀ ਜਿਵੇਂ ਨਾਲ ਮਿਊਜ਼ਿਕ ਚੱਲਦਾ ਹੋਏ ਤਾਂ ਆਪਾਂ ਇੱਥੇ ਭੰਗੜਾ ਪਾਈਏ। ਤੇ ਇਹ ਵੀ ਬਾਈ ਜੀ ਹੋਰਾਂ ਨੇ ਕਾਫੀ ਜਗ੍ਹਾ ਹੈ ਤੇ ਇੱਥੇ ਆਪਣੇ ਪਰਿਵਾਰ ਦੇ ਨਾਲ, ਫੈਮਿਲੀ ਦੇ ਨਾਲ ਆ ਕੇ ਤਾਂ ਤੁਸੀਂ ਛੁੱਟੀਆਂ ਦੇ ਵਿੱਚ, ਗਰਮੀ ਦੇ ਵਿੱਚ ਇੱਥੇ ਆਨੰਦ ਲੈ ਸਕਦੇ ਹੋ। ਤੇ ਬਾਕੀ ਦਰਸ਼ਕੋ, ਆਪਣੇ ਕੋਲ ਸਮਾਂ ਹੁਣ ਘੱਟ ਹੈ, ਕਿਉਂਕਿ ਵਲੌਗ ਆ ਜਿਹੜਾ ਕਾਫੀ ਲੰਮਾ ਹੁੰਦਾ ਜਾਂਦਾ ਹੈ, ਤੇ ਇਸ ਕਰਕੇ ਜਿਹੜੀਆਂ ਹਜੇ ਬੜੀਆਂ ਗੇਮਾਂ ਨੇ ਉਹ ਗੇਮਾਂ ਰਹਿ ਗਈਆਂ, ਤੇ ਆਪਾਂ ਫਿਰ ਜੇ ਦਿਖਾਉਣ ਲੱਗ ਗਏ ਤਾਂ ਫਿਰ ਉਹੀ ਗੱਲ ਹੋ ਜਾਂਦੀ ਹੈ ਵੀ ਅਗਲਾ ਕਹਿੰਦਾ ਬੋਰਿੰਗ ਹੋਣ ਲੱਗ ਜਾਂਦਾ, ਸਮਾਂ ਵੀ ਘੱਟ ਹੈ। ਤੇ ਇਸ ਕਰਕੇ ਕਿਤੇ ਅੱਗੇ ਫੇਰ ਆਪਾਂ ਵਲੌਗ ਬਣਾਵਾਂਗੇ ਤੇ ਜਿਹੜੀਆਂ ਗੇਮਾਂ ਰਹਿ ਗਈਆਂ ਵਿੱਚ ਉਹ ਦਿਖਾ ਦਾਂਗੇ। ਤੇ ਬਾਈ ਜੀ, ਤੁਸੀਂ ਵੀ ਜਦੋਂ ਇੱਥੇ ਇੱਕ ਵਾਰੀ ਆਓਗੇ ਤਾਂ ਤੁਸੀਂ ਵੇਖੋਗੇ ਵੀ ਇੱਥੋਂ ਦਾ ਜਿਹੜਾ ਨਜ਼ਾਰਾ ਹੈ ਬਹੁਤ ਹੀ ਵਧੀਆ। ਜਿਵੇਂ ਆਪਾਂ ਕਈ ਵਾਰ ਇੰਨੇ ਪੈਸੇ ਲਾ ਕੇ ਇੰਨੀ ਇੰਨੀ ਦੂਰ ਜਾਂਦੇ ਆ ਤੇ ਉੱਥੇ ਆਪਣਾ ਖਰਚਾ ਵੀ ਆਉਂਦਾ, ਪਰ ਇਹ ਆਪਣੇ ਏਰੀਏ ਦੇ ਵਿੱਚ ਬਾਈ ਜੀ ਹੋਰਾਂ ਨੇ ਬਹੁਤ ਵਧੀਆ ਲਾਇਆ ਹੋਇਆ ਇਹ। ਤੇ ਤੁਸੀਂ ਵੀ ਆਪਣੇ ਬੱਚਿਆਂ ਦੇ ਨਾਲ ਛੁੱਟੀਆਂ 'ਚ ਇੱਕ ਵਾਰੀ ਇੱਥੇ ਜ਼ਰੂਰ ਆਓ ਤੇ ਇੱਥੇ ਆਣ ਕੇ ਤੇ ਇੰਜੋਇਮੈਂਟ ਕਰੋ ਤੇ ਆਪਣੀਆਂ ਛੁੱਟੀਆਂ ਬਤੀਤ ਕਰੋ ਤੇ ਨਾਲੇ ਠੰਡੇ ਠੰਡੇ ਪਾਣੀ ਦੇ ਵਿੱਚ ਇੱਥੇ ਜਿਹੜਾ ਪੂਲ ਲੱਗਾ ਬਣਿਆ ਹੋਇਆ, ਉਹਦੇ ਵਿੱਚ ਨਹਾ ਕੇ ਜਾਓ। ਤੇ ਬਾਕੀ ਬਾਈ ਜੀ ਹੁਰਾਂ ਨਾਲ ਆਪਾਂ ਗੱਲਬਾਤ ਕਰਕੇ ਇੱਥੋਂ ਦਾ ਐਡਰੈਸ ਦੱਸਦੇ ਹਾਂ, ਨੰਬਰ ਦੱਸਦੇ ਹਾਂ। ਜੇਕਰ ਕਿਸੇ ਨੇ ਆਉਣਾ ਹੋਏ ਤਾਂ ਤੁਸੀਂ ਉਸ ਨੰਬਰ ਤੇ ਫੋਨ ਕਰਕੇ ਜਾਂ ਉਸ ਐਡਰੈਸ ਤੇ ਆ ਜਾ ਆ ਸਕਦੇ ਹੋ। ਤੇ ਬਾਈ ਜੀ, ਆਪਣਾ ਨੰਬਰ ਤੇ ਐਡਰੈਸ ਦੇ ਦਿਓ ਜੀ।
ਹਾਂਜੀ, ਇਹ ਹੈਗਾ ਜੀ ਆਪਣਾ ਪਿੰਡ ਨੂਰਪੁਰਾ ਜੀ।
ਠੀਕ ਹੈ ਜੀ।
ਪਾਤੜਾਂ ਤੋਂ ਦਸ ਕਿਲੋਮੀਟਰ। ਪਾਤੜਾਂ ਤੋਂ ਜਦੋਂ ਖਨੌਰੀ ਵੱਲ ਨੂੰ ਜਾਂਦੇ ਆ, ਉਦੋਂ ਪੈਂਦ ਵਾਲੇ ਜਿਹੜਾ ਪੁਲ ਹੈ ਉਹਦੇ ਥੱਲੋਂ ਦੀ ਹੋ ਕੇ, ਉੱਥੋਂ ਸਰਾਣੇ ਦੇ ਪੁਲ ਵਾਲੇ ਤੋਂ, ਉੱਥੋਂ ਪੈਂਦ ਪਿੰਡ ਹੈ, ਨਾਲ ਨੂਰਪੁਰਾ, ਉੱਥੋਂ ਢਾਈ ਕਿਲੋਮੀਟਰ ਹੈ ਜਸਟ।
ਠੀਕ ਹੈ ਜੀ।
ਤੇ ਇਹ ਆਪਣਾ ਜਿਹੜਾ ਪਿੰਡ ਪੈਂਦ ਤੇ ਗਲਾੜ, ਖਾਂਗ, ਇਹ ਨਜ਼ਦੀਕ ਨਜ਼ਦੀਕ ਪਿੰਡ ਨੇ, ਮੌਲਵੀ ਵਾਲਾ ਸਾਡੇ।
ਠੀਕ ਹੈ।
ਇਹ ਸੈਂਟਰ ਦੇ ਵਿੱਚ ਹੈ। ਤੇ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਪਚਵੰਜਾ ਜ਼ੀਰੋ ਪਚਾਨਵੇਂ ਚੁਰਾਨਵੇਂ।
ਠੀਕ ਹੈ। ਤੇ ਬਾਈ ਜੀ ਹੁਰਾਂ ਨੇ ਆਪਣਾ ਐਡਰੈਸ ਦਿੱਤਾ ਤੇ ਨੰਬਰ ਦਿੱਤਾ, ਤੇ ਤੁਸੀਂ ਵੀ ਇੱਥੇ ਆ ਸਕਦੇ ਹੋ, ਨੰਬਰ ਤੇ ਗੱਲ ਵੀ ਕਰ ਸਕਦੇ ਹੋ ਜਾਂ ਡਾਇਰੈਕਟ ਵੀ ਆ ਸਕਦੇ ਹੋ। ਤੇ ਹੁਣ ਇਹ ਅੱਜ ਵਾਲਾ ਵਲੌਗ ਆਪਾਂ ਕਰਦੇ ਹਾਂ ਜੀ ਇੱਥੇ ਹੀ ਸਮਾਪਤ, ਤੇ ਕੋਈ ਵਧੀਆ ਜਾਂ ਨਵਾਂ ਜਿਹਾ ਵਲੌਗ ਲੈ ਕੇ ਫਿਰ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।